ਜੱਸੀ।
ਹਾਂ।
ਪੈਸੇ ਦੇ।
ਤੇ ਪੈਸੇ ਕਿੱਥੋਂ ਲਿਆ ਕੇ ਦੇਵਾਂ? ਕਿੱਥੇ ਨੇ ਮੇਰੇ ਕੋਲ ਪੈਸੇ?
ਮੈਂ ਜੋ ਤੈਨੂੰ ਕਿਹਾ ਨਾ, ਪੈਸੇ ਲਿਆ ਦੇ, ਸਰੀਰ ਟੁੱਟੀ ਜਾਂਦਾ।
ਟੁੱਟੀ ਜਾਣ ਦੇ ਸਰੀਰ ਫਿਰ, ਤੇਰਾ ਤਾਂ ਰੋਜ਼ ਟੁੱਟਦਾ ਹੈ। ਮੇਰੇ ਕੋਲ ਕਿੱਥੋਂ ਹੁੰਦੇ ਨੇ ਪੈਸੇ, ਮੈਂ ਕਿੱਥੋਂ ਲਿਆ ਕੇ ਦਊਂਗੀ?
ਤੇਰੇ ਲਈ ਸਭ ਕੁਝ ਹੈ, ਜਿਹੜੀਆਂ ਤੂੰ ਗੋਜੀਆਂ ਰੱਖਦੀ ਨਾ, ਮੈਨੂੰ ਸਭ ਪਤਾ।
ਕਿਹੜੀਆਂ ਗੋਜੀਆਂ ਰੱਖਦੀ ਆਂ? ਕਿੱਥੋਂ ਲਿਆਵਾਂ ਮੈਂ ਪੈਸੇ? ਰੋਜ਼ ਕਹਿ ਦੇਣਾ ਤੂੰ ਤਾਂ, ਤੇਰਾ ਤਾਂ ਰੋਜ਼ ਦਾ ਹੋ ਗਿਆ।
ਤੇ ਪੈਸੇ ਦੇਣੇ ਐ ਕਿ ਮੇਰੇ ਨਾਲ ਗੱਲਾਂ ਕਰਨੀਆਂ ਐ?
ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਚਾਹੇ ਹੁਣ ਕਹਾ ਲੈ, ਚਾਹੇ ਕਹਾ ਲੈ ਫੇਰ, ਠੀਕ ਹੈ ਨਾ? ਤੁਰਦਾ ਲੱਗ ਉਰੋਂ, ਮੇਰੇ ਕੋਲ ਪੈਸੇ ਨਹੀਂ, ਕਿਤੇ ਮਰਜ਼ੀ ਮਰ ਜਾ ਜਾ ਕੇ।
ਤੂੰ ਚੁੱਪ ਕਰਕੇ ਪੈਸੇ ਲਿਆ ਦੇ। ਇਹ ਨਾ ਹੋਵੇ ਤੇਰੀ ਧੌੜੀ ਲਹਿ ਜੇ।
ਜਦ ਇੱਕ ਵਾਰੀ ਕਹਿ ਤਾ ਹੈ ਨਹੀਂ, ਕਿੱਥੋਂ ਲਿਆ ਕੇ ਦੇਵਾਂ? ਮਾਰੇ ਦੇ ਮੈਨੂੰ, ਮਾਰੇ ਦੇ।
ਮੈਂ ਤੈਨੂੰ ਕੀ ਕਹਿ ਰਿਹਾ? ਜਾ ਲਿਆ ਕੇ ਦੇ।
ਹੈ ਨਹੀਂ ਮੇਰੇ ਕੋਲ ਪੈਸੇ, ਜਦੋਂ ਕਹਿ ਤਾ ਇੱਕ ਵਾਰੀ।
ਮੇਰੇ ਸਾਲ ਤੈਨੂੰ ਸੁਣਦਾ ਨਹੀਂ ਹੈ? ਸੁਣਦਾ ਨਹੀਂ ਹੈ? ਜਦੋਂ ਵੀ ਪੈਸੇ ਮੰਗ ਲੂ, ਪੈਸੇ ਉਹਦੀ ਕਦੀ।
ਕਿਉਂ ਪਾਗਲ ਹੋਇਆ ਹੈ? ਮਾਰਨੀ ਆ ਉਹ, ਰੋਜ਼ੇ ਲੱਗ ਜਾਂਦਾ ਉਹਨੂੰ ਕੁੱਟਣ। ਨਾਲ ਤੈਨੂੰ ਕਿੰਨੀ ਵਾਰ ਕਿਹਾ, ਜੇ ਪੈਸੇ ਮੰਗਦਾ ਫੂਕ ਦੇ ਦੇ ਦੇ, ਕਿਉਂ ਹੱਡ ਕਟਾਈ ਜਾਨੀ ਆ?
ਕਿੱਥੋਂ ਲਿਆ ਕੇ ਦੇਵਾਂ ਪੈਸੇ?
ਤੇਰੇ ਕੋਲ ਸਾਰਾ ਕੁਛ ਹੀ ਹੈ, ਸਾਰਾ ਕੁਛ ਹੀ ਹੈ ਤੇਰੇ ਕੋਲ।
ਫੇਰ ਤੂੰ ਮਾਰਨ ਕਾਹਨੂੰ ਜਾਨਾ?
ਇਹਨੂੰ ਕਹਿੰਦੇ ਮੇਰਾ ਸਾਲਕਣੇ ਮੇਰੇ, ਕਿੱਥੋਂ ਦੇਊਗੀ ਜਵਾਕ?
ਨਾ ਮਾਰ, ਨਾ ਮਾਰ, ਬਰਾਬਰ ਦਾ ਹੋਇਆ ਹੋਇਆ।
ਬਰਾਬਰ ਦਾ ਹੋਇਆ, ਉੱਥੇ ਨਾ ਰੁੜ ਜੇ ਇਹ ਬਰਾਬਰ ਦਾ, ਫਿਰ ਖੇਤ ਵਗ ਜੇ, ਦੁਬਾਰੇ ਕਣਕ ਡੱਕ ਗਈ ਹੈ। ਤੈਨੂੰ ਤਾਂ ਕਿਲੜੀਆਂ ਨੇ ਕੀ ਮੁਰੱਬਿਆਂ ਦੇ ਮਾਲਕਾ।
ਦੁਖੀ ਕਰ ਲਿਆ ਤੈਂ ਵੀ ਮੈਨੂੰ ਆ।
ਕੰਮ ਤਾਂ ਕਰਨਾ ਨਹੀਂ, ਪੈਸੇ ਦੇ ਦੇ ਉਹਨੂੰ ਰੋਜ਼ ਰੋਜ਼।
ਪੈਸੇ ਦੇ ਦੋ ਇਹਨੂੰ।
ਪੈਸੇ ਕਿੱਥੋਂ ਆਉਣਗੇ?
ਮਾਰਨ ਨੂੰ ਬਥੇਰਾ ਚੱਲਦਾ ਹੈ, ਕੰਮ ਨਹੀਂ ਕਰਦਾ।
ਕਿਵੇਂ ਜਾਂਦਾ ਦੇਖ।
ਮੈਂ ਨਹੀਂ ਕਰਦਾ ਕੰਮ ਕੰਮ।
ਨਹੀਂ, ਤੂੰ ਵੀ ਨਾ ਬੋਲਿਆ ਕਰ ਮੂਹਰੇ।
ਨਾ ਕਰ ਕੰਮ, ਨਾ ਕਰ। ਹੋਰ ਕੀ ਕਰਾਂ ਫਿਰ?
ਇਹ ਕੀ ਕਰੂ ਜਵਾਖੜੀ ਪੈਸੇ ਮੰਗਦਾ ਹੈ ਜਦੋਂ, ਹੈਂ, ਇਹ ਕਿੱਥੋਂ ਲਿਆਊਗੀ?
ਮੈਂ ਤਾਂ ਕਹਿੰਦੀ ਕਿੱਥੇ ਜੰਮ ਗਿਆ ਇਹ ਮੇਰੇ ਆ, ਇਹਦੇ ਨਾਲ ਤਾਂ ਇੱਕ ਕੁੜੀ ਓ ਜੰਮ ਜਾਂਦੀ। ਉਧਰ ਦੇਖ ਲੈ ਲਵਪ੍ਰੀਤ ਆਪਣੇ ਬਾਪ ਨੂੰ ਸਹਾਰਾ ਲਾਉਂਦੀ ਆ, ਕਮਾਈ ਕਰਕੇ ਦਿੰਦੀ ਆ। ਤੂੰ ਸਾਡੀ ਜ਼ਮੀਨ ਨੂੰ ਵਾਢਾ ਲਾ ਲਿਆ।
ਕੱਪੜੇ ਤਾਂ ਦੇਖ।
ਕੁੜੀਆਂ ਹੀ ਚੰਗੀਆਂ ਨੇ, ਇਹੋ ਜਿਹਾ ਤਾਂ ਮਾੜੀ ਲਾਤ ਤਾਂ ਹੋਵੇ ਨਾ।
ਜਿਵੇਂ ਸਰਦਾਰਾਂ
ਸਾਨੂੰ ਰੋਈ ਜਾਂਦੇ ਆ।
ਮੈਨੂੰ ਪੈਸੇ ਦਊਗੀ ਕਿ ਨਾ ਇਹ?
ਮੇਰੇ ਕੋਲ ਕਿੱਥੇ ਨੇ ਪੈਸੇ? ਮੈਂ ਕਿੱਥੋਂ ਲਿਆ ਕੇ ਦਊਂਗੀ?
ਜਦੋਂ ਪੈਸੇ ਮੰਗ ਲੂ, ਉਦੋਂ ਹੀ ਕਹਿ ਦੇਣਗੇ ਪੈਸੇ ਨਹੀਂ ਗੇ। ਕੀ ਕਰਨੀ ਆ? ਹੈਂ? ਕਿੱਥੇ ਰੱਖਣੇ ਪੈਸੇ?
ਤੁਹਾਡਾ ਤੇ ਲੱਗਦੇ
ਰੱਖਣ ਨੂੰ ਹੈਗੇ ਕਿੱਥੇ ਨੇ ਓਏ? ਹੈਂ? ਪੈਂਟ ਦੇਖ ਲੈ ਮੇਰੇ ਸਾਲਕਣੇ ਨੇ ਇੰਨੀ ਜੇਬਾਂ ਵਾਲੀ ਐ ਪਾਈ ਐ, ਜਿਵੇਂ ਮੁਰੱਬੇ ਦੇ ਮਾਲਕ ਹੁੰਦੇ ਆ। ਖਾਸੇ ਪੈਸੇ ਨਾ ਡਿੱਗਦੇ ਨੇ, ਕੋਈ ਪਜਾਮਾ ਪਾ ਲੈ, ਸੜਿਆ ਜਿਹਾ ਪੈਸੇ ਖਰਚ ਕਰੀ ਜਾਂਦਾ।
ਕਿਉਂ ਤੂੰ ਹੱਥ ਚੱਕੀ ਜਾਂਦਾ ਮੁੰਡੇ ਤੇ? ਮੂੰਹ ਨਾਲ ਸਮਝਾ ਲੈ।
ਕਰਦਾ ਦੇਖ ਕਿਵੇਂ, ਕਰਦਾ ਦੇਖ ਕਿਵੇਂ, ਤੋੜ ਲੱਗ ਰਹੀ ਹੋਣੀ ਮੇਰੇ ਸਾਲਕਣੇ ਨੂੰ।
ਹਾਂ, ਲੱਗ ਰਹੀ ਆ।
ਲੱਗ ਰਹੀ ਐ।
ਮਰ ਜਾ ਫਿਰ ਜਾ ਕੇ ਕਿਤੇ।
ਤੂੰ ਜ਼ਿਆਦਾ ਨਾ ਬੋਲ, ਜ਼ਿਆਦਾ ਨਾ ਬੋਲ।
ਮੁੰਡਿਆ, ਕਿਉਂ ਦੁਖੀ ਕਰ ਲਿਆ ਤੈਂ ਮੈਨੂੰ?
ਡੰਗ ਨਾ ਮੈਂ ਦੇਵਾਂ ਤਨੇ ਸੜੀ।
ਆਏਂ ਨਹੀਂ ਹੈਗਾ ਇਹਨੂੰ ਵੀ ਮੈਂ ਚੁੱਪ ਕਰ ਜਾਂ, ਬੋਲੀ ਜਾਂਦੀ ਐ ਗਾਹਾਂ ਗਾਹਾਂ, ਤਾਂ ਹੀ ਛਿੱਤਰ ਖਾਨੀ ਆ ਤੂੰ ਇਹ ਤੋਂ।
ਜ਼ਹਿਰ ਵਰਗੀ ਲੱਗਦੀ ਹੈ ਮੈਨੂੰ ਮਾਂ ਇਹ, ਜ਼ਹਿਰ ਵਰਗੀ ਲੱਗਦੀ ਗੀ।
ਤੈਨੂੰ ਤਾਂ ਸਾਰੀ ਜ਼ਹਿਰ ਵਰਗੇ ਲੱਗਦੇ ਆ, ਤੈਨੂੰ ਲੱਗਦਾ ਕਿਹੜਾ ਨਹੀਂ ਹੈ?
ਦੇਖ, ਮਾਰ ਕੇ ਮਾਰ ਕੇ ਨਿਕਲ ਜੂ ਕੁਛ।
ਹਾਂ।
ਸਮਝਾ ਲਿਆ ਕਰ ਮੂੰਹ ਨਾਲ ਬੈਠ ਕੇ।
ਨਿਕਲ ਜੂ, ਬਥੇਰਾ ਸਮਝਾ ਲਿਆ।
ਜਦ ਵੀ ਦੇਖ ਡੰਡਾ ਹੀ ਚੱਕੂਗਾ ਮੁੰਡੇ ਤੇ, ਡੰਡਾ ਹੀ ਚੱਕੂਗਾ।
ਡੰਡਾ ਚੱਕੋ, ਹਾਈ ਡੰਡਿਆਂ ਦੀ ਲਾਇਕ ਹੈ ਮਲੰਗ। ਉੱਥੇ ਰੁੜ ਜਾ ਖੇਤ, ਹੋ ਜਾਣਗੇ ਦੋ ਮਣ ਦਾਣੇ।
ਮਾਂ ਜੰਮੀ ਗਏ ਸੀ, ਮੈਨੂੰ ਮਾਰ ਦੋ ਤਾਂ, ਮਾਰ ਦੋ ਤਾਂ।
ਹਾਂ ਹਾਂ, ਅਸੀਂ ਤਾਂ ਆਪ ਕਹਿੰਦੇ ਉਹਦੀ ਮਰ ਜਾਂਦਾ, ਉਹਦੀ ਮਰ ਜਾਂਦਾ।
ਪੁੱਤ ਤੂੰ ਚੁੱਪ ਕਰ ਜਾ ਪੁੱਤ, ਤੂੰ ਨਾ ਬੋਲ। ਹਾਂ, ਤੈਨੂੰ ਪਤਾ ਹੀ ਆ ਤੇਰੇ ਬਾਪ ਦਾ।
ਹਾਂ, ਇਹ ਮੈਨੂੰ ਲੱਗਦਾ ਤੂੰ ਖਾਏਂਗੀ ਕੁਛ ਨਾ। ਹਾਂ, ਮਾਰ ਮਾਰ ਚਮਲਾਉਣੀ ਤਾਂ ਤੂੰ ਐ ਇਹਨੂੰ, ਤੈਂ ਵਿਗਾੜਿਆ।
ਨਾ ਮਾਰ ਮਾਰ ਮੈਨੂੰ ਵੀ ਮਾਰ ਦੇ, ਮੇਰੇ ਪੁੱਤ ਨੂੰ ਵੀ ਮਾਰ ਦੇ। ਆਹੋ ਚਮਲਾਉਣੀ ਆ ਮੈਂ। ਹਾਂ, ਮਾਰਨਾ ਥੋੜੀ ਆ ਹੁਣ ਇਹ।
ਹਾਂ ਮਲਾਂਗੜਿਆ, ਉਹ ਕੁੜੀਆਂ ਕਨੀ ਦੇਖ ਲੈ, ਕੁੜੀਆਂ ਕਨੀ।
ਮੈਂ ਨਹੀਂ ਕਿਸੇ ਨੂੰ ਦੇਖਦਾ ਹੈਗਾ, ਜੀ ਕਰਦਾ।
ਹਾਂ, ਤੂੰ ਆ ਜਾਣਦੇ ਮੈਂ ਤੇਰਾ
ਪਰੇ ਭੱਗ ਜਾ
ਫਿਰ ਤੂੰ ਫੋਕ ਦੇ, ਤੂੰ ਦੇ ਦੇ 200
ਖੰਡਿਆ ਦੂੰ ਕਰ। ਹਾਂ, ਕੀ
ਨਾ
ਰੁਪਇਆ ਪੁੱਤ ਦੇ।
ਗੱਲ ਮੈਂ ਕਾਹਤੋਂ ਦੇ ਮੇਰਾ ਪਰਸੋਂ ਗੁਰਦੇਵ ਤੋਂ ਮੰਗੇ ਇਹਨੇ ਹੈ, ਉਹਨੇ ਮੈਨੂੰ ਟੋਕਿਆ, ਤੂੰ ਨੀਵੀਆਂ ਪਵਾਤੀਆਂ ਥਾਂ ਥਾਂ, ਨੀਵੀਆਂ ਪਵਾਤੀਆਂ ਨੇ ਨੀਵੀਆਂ।
ਤੂੰ ਵੀ ਘੱਟ ਨਹੀਂ ਹੈਗਾ, ਤੂੰ ਕਿਉਂ ਲੋਕਾਂ ਤੋਂ ਮੰਗਦਾ? ਹਾਏ ਬੇ ਬੇ ਨਾ ਬੇ ਨਾ, ਲੱਤਾਂ ਤੋੜਨੀਆਂ ਨੇ ਤੇਰੀਆਂ।
ਹਾਂ, ਲੱਤਾਂ ਤੋੜਨੀਆਂ ਨੇ ਹੈ, ਝਾਕਣ ਜੋਗੇ ਨਹੀਂ ਛੱਡੇ।
ਕਿੱਥੇ ਤੂੰ ਕੀ ਕਰ ਲਿਆ? ਜਾ ਮੁੰਡੇ ਅੰਦਰ ਵਗ ਜਾ, ਫਿਰ ਕਿੱਥੇ
ਮੈਂ ਨਹੀਂ ਜਾਂਦਾ ਹੈਗਾ, ਮੈਨੂੰ
ਹਾਂ,
ਜਾਏਗਾ?
ਵੇ ਭੱਗ ਜਾਂਦੇ ਨਾ ਮਾਂ, ਉਹ ਮੇਰ ਕਰਾਈ ਜਾਨੀ ਆ ਵਾਧੂ ਦੀ ਇਹਦੀ
ਮੈਂ ਜਿੱਥੇ ਮਰਜ਼ੀ ਜਾਵਾਂ।
ਆਹੋ,
ਸਾਰਾ
ਆਈ ਇਹਦੀ।
ਹਾਏ ਬੇ
ਕੁਛ ਤੇਰੇ ਕਰਕੇ ਹੁੰਦਾ।
ਚੱਲ ਨਿਕਲ ਓਏ, ਨਿਕਲ ਮੇਰੇ ਘਰੋਂ, ਨਿਕਲ ਘਰੋਂ,
ਆ ਕੱਢ ਕੇ ਦਿਖਾ ਤੂੰ,
ਮੈਂ ਨਹੀਂ ਜਾਂਦਾ ਹੈਗਾ,
ਨਿਕਲ ਘਰੋਂ।
ਚੱਲ ਪਰੇ।
ਮੇਰਾ ਘਰ ਹੈ,
ਮੇਰਾ ਸਾਲਕੜੇ ਨੂੰ ਜਵਾਖੜੀ ਨੂੰ ਕੱਢਦਾ ਹੈ, ਹੋਰ ਆਜੂਗੀ ਕੋਈ ਜਵਾਕੀ?
ਕਹਿੰਦਾ ਪੁੱਤ ਚੁੱਪ ਕਰ ਜਾ ਤੂੰ, ਚੁੱਪ, ਮੈਂ ਦੇ ਦੂੰਗੀ ਤੈਨੂੰ ਪੈਸੇ, ਚੁੱਪ ਕਰ ਜਾ।
ਹਾਂ, ਆਜੂ ਕੋਈ, ਇਹ ਤਾਂ ਟਿਕੀ ਬੈਠੀ ਨਹੀਂ, ਕਾਦੀ ਵਗ ਜਾਂਦੀ।
ਹਾਂ, ਇਹ ਤਾਂ ਚਾਹੁੰਦਾ ਹੀ ਨੇ ਵੀ ਮਰ ਜਾਵੇ। ਚੱਲ ਆ ਜਾ,
ਕੱਢੂ ਉਹਨੂੰ ਘਰੋਂ, ਘਰੋਂ
ਹਾਂ, ਕੱਢੂ
ਚੱਲ ਆ ਜਾ, ਚੱਲ ਚੱਲ ਤੂੰ।
ਕੱਢੂ।
ਹਾਂ, ਘੱਟ ਨਹੀਂ ਹੈਗੇ ਦੋਏ।
ਕੋਰਤਾ ਦੇਖ ਕੀ ਹੈ। ਚੱਲ ਬੇਟਾ ਕਰ ਲੋ ਕੰਮ, ਇਹਦਾ ਮਲਾਂਗੜਾ ਕੋਈ ਨਾ।
ਰੋਜ਼ ਦਾ ਹੋ ਗਿਆ, ਸਵੇਰੇ ਸਵੇਰੇ ਲੱਗ ਜਾਂਦਾ, ਨਾ ਤਾਂ ਆਪ ਕੰਮ ਕਰੇ ਨਾ ਕਰਨ ਦੇਵੇ ਦੂਜਿਆਂ ਨੂੰ।
ਲਿਆ ਮਾਂ, ਕਿੱਥੇ ਰਹਿ ਗਈ ਹੁਣ ਤੂੰ?
ਲਿਆਉਣੀ ਆ, ਲੈ ਫੜ 200 ਰੁਪਈਆ। ਮੈਂ ਬਾਪ ਨੂੰ ਨਾ ਦਿਖਾ ਦੀ, ਫੇਰ ਮੈਨੂੰ ਗਾਲਾਂ ਕੱਢੀ ਜਾਂਦਾ ਉਹ ਸਾਰਾ ਦਿਨ।
ਉੱਥੇ ਤਾਂ ਕੰਮ ਇਹੀ ਹੈ ਮਾਂ,
ਨਾਲੇ ਮੇਰੀ ਗੱਲ ਸੁਣ ਲੈ, ਮਾੜਾ ਮੋਟਾ ਸੁਧਰ ਜਾ, ਕਿਸੇ ਕੰਮ ਧੰਦੇ ਲੱਗ ਜਾ ਪੁੱਤ।
ਸੁਧਰ ਜੂ ਮਾਂ, ਕਿਧਰੇ ਹੋਇਆ ਕੰਮ ਕਰ ਲੂ।
ਨਾਲੇ ਤਿੰਨ ਹੱਥ ਨਾ ਚੱਕਿਆ ਕਰ, ਜੇ ਇੱਕ ਵਾਰ ਪੇਕੇ ਚਲੇ ਗਈ ਲਿਆਉਣੀ ਔਖੀ ਹੋ ਜਾਣੀ ਆਪਾਂ ਨੂੰ।
ਵਗ ਜਾਣੇ ਮਾਂ, ਮੈਂ ਕੀ ਡਰਦਾ?
ਲੈ ਕਹਿੰਦਾ ਭੱਗ ਜਾਣ ਦੇ, ਫੇਰ ਮੇਰੇ ਤੋਂ ਵੀ ਤੂੰ ਖਾਏਗਾ ਹੁਣ ਛਿੱਤਰ।
ਉਹ ਦੇਖ ਲੈ ਬੁੜਾ ਕਿਵੇਂ ਬੋਲਦਾ ਮੈਨੂੰ, ਉਹਦੇ ਮਗਰ ਲੱਗਦਾ।
ਹੁਣ ਉਹ ਤਾਂ ਮੈਨੂੰ ਪਤਾ ਹੀ ਆ ਵੀ ਉਹਦੇ ਮਗਰ ਲੱਗਦਾ। ਹੁਣ ਕੀ ਕਰਾਂ ਜੇ ਮੈਂ ਬੋਲਦੀ ਆ ਪੁੱਤ ਮਾੜੀ ਬਾਦੀਆਂ, ਮੇਰੇ ਵੀ ਡੰਡੇ ਚੱਕ ਚੱਕ ਆਉਂਦਾ ਮੇਰੇ ਤੈਨੂੰ ਉਹ।
ਚਲ ਮਾਂ, ਮੈਨੂੰ ਜਾਣ ਦੇ ਹੁਣ, ਮੈਨੂੰ ਕੁਝ ਮੈਨੂੰ ਖਾ ਪੀ ਲੈਣੇ ਮਾਂ।
ਹੁਣ ਤੂੰ ਕਿੱਥੇ ਜਾਏਗਾ, ਕਿੱਥੇ ਤੂੰ ਪੁੱਤ? ਉਹ ਤਾਂ ਮੈਨੂੰ ਪਤਾ ਵੀ ਤੂੰ ਖਾ ਪੀ ਤੇ ਲੈ, ਪਰ ਤੂੰ ਮਾੜਾ ਮੋਟਾ ਸੁਧਰ ਜਾ। ਹੈਂ, ਤੇਰੇ ਪਿੱਛੇ ਮੇਰੀ ਵੀ ਮਿੱਟੀ ਬਦੀਨ ਹੋਈ ਪਈ ਆ।
ਮਾਂ ਮੈਂ ਕੀ ਕਰਦਾ ਹੁਣ, ਜਦੋਂ ਲੱਗਿਆ ਹੋਇਆ ਬੈਲ ਹੋਇਆ ਮੈਨੂੰ। ਮੈਨੂੰ ਜਾਣ ਦੇ ਮਾਂ ਹੁਣ।
ਮੇਰੀ ਗੱਲ ਸੁਣ ਲਾ, ਨਾਲੇ ਉੱਧਰ ਕੁੜੀਆਂ ਵੱਲ ਦੇਖ ਲਾ, ਆਪਣਾ ਗਵਾਹ ਹੁੰਦਾ ਉਹਨਾਂ ਦਾ ਸਾਰਾ ਕੁਝ ਬਣਦਾ ਏ। ਹੈਂ, ਲੋਕ ਵੀ ਗੱਲਾਂ ਕਰਦੇ ਨੇ।
ਮਾਂ ਮੈਨੂੰ ਜ਼ਿਆਦਾ ਮੱਤਾਂ ਨਹੀਂ ਨਾ ਦੇ ਹੁਣ, ਮੈਨੂੰ ਜਾਣ ਦੇ, ਮੈਨੂੰ ਤੋੜ ਲੱਗੀ ਜਾਂਦੀ ਆ।
ਕੀ ਕਰਾਂ ਮਾਂ ਮੁੰਡੇ ਦਾ, ਰੋਜ਼ ਕਿੱਥੋਂ ਦਈ ਜਾਵਾਂ? ਕਦੇ 200 ਮੰਗਦਾ, ਕਦੇ 400 ਮੰਗਦਾ, ਕਮਾਈ ਤਾਂ ਕੋਈ ਹੈ ਨਹੀਂਗੀ।
ਪੁੱਤ, ਤੂੰ ਕਰਾਈ ਦੇ ਐਡਮਿਸ਼ਨ, ਮੈਂ ਤਾਂ ਤੈਨੂੰ ਕਹਿਣਾਗਾ।
ਨਹੀਂ ਡੈਡੀ, ਮੈਂ ਨਹੀਂ ਕਰਾਉਣੀ ਹੈਗੀ। ਐਡੀ ਦੂਰ ਦੱਸ ਐਡਮਿਸ਼ਨ ਕਰਾ ਕੇ ਕਿੱਥੇ ਜਾਣਾ? ਉੱਥੇ ਹੀ ਰਹਿਣਾ ਪਊਗਾ ਮੈਨੂੰ ਫਿਰ। ਦੀਦੀ ਤਾਂ ਵਗ ਜਾਂਦੀ ਹੈ ਜੌਬ, ਤੂੰ ਪਿੱਛੋਂ ਇਕੱਲਾ ਰਹਿ ਜਾਏਗਾ। ਉਹ ਤੈਨੂੰ ਇਕੱਲੇ ਨੂੰ ਥੋੜੀ ਛੱਡਾਂਗੇ ਅਸੀਂ।
ਤੇ ਜਦੋਂ ਵਿਆਹ ਕਰਤਾ ਉਦੋਂ ਵੀ ਤਾਂ ਇਕੱਲੇ ਰਹੂੰਗਾ ਮੈਂ। ਉਹੀ ਗੱਲਾਂ ਕਮਲੀਆਂ ਤੇਰੀਆਂ ਪੁੱਤ। ਪੜ੍ਹ ਲਿਖ ਲੇਂਗੀ, ਇਹਦੇ ਵਾਂਗੂ ਕੋਈ ਨੌਕਰੀ ਵਧੀਆ ਮਿਲ ਜੂਗੀ।
ਨੌਕਰੀ ਮੈਨੂੰ ਮਿਲ ਜੂਗੀ ਨਾ ਡੈਡੀ, ਨਾ ਵਿਆਹ ਵਾਲਾ ਖਿਆਲ ਤਾਂ ਦਿਮਾਗ ਚੋਂ ਕੱਢ ਦੇ। ਮੋੜ ਤੋੜ ਕੇ ਫੇਰ ਤੂੰ ਉਸੇ ਗੱਲ ਤੇ ਆਈ ਨਾ ਵਿਆਹ ਲਈ ਤੇ।
ਉਹ ਚੱਲ ਨਹੀਂ ਕਹਿੰਦਾ ਬਾਬਾ।
ਵਿਆਹ ਕਰਾਉਣਾ ਕੋਈ ਜ਼ਰੂਰੀ ਵੀ ਨਹੀਂ ਹੁੰਦਾ ਹੈਗਾ, ਤੇਰੇ ਕੋਲ ਹੀ ਰਹੂੰਗੀ ਮੈਂ ਤਾਂ ਸਾਰੀ ਉਮਰ।
ਚੱਲ ਚੰਗਾ ਰਹਿ ਪਈ, ਪਰ ਪੜ੍ਹਾਈ ਕਰ ਲੈ ਪੂਰੀ। ਜਿੱਥੇ ਤੇਰੀਆਂ ਕੁੜੀਆਂ ਸਹੇਲੀਆਂ ਜਿਹੜੀਆਂ ਕਹਿੰਦੀਆਂ ਨੇ, ਐਡਮਿਸ਼ਨ ਉੱਥੇ ਕਰਵਾ ਲਾ।
ਪੜ੍ਹਾਈ ਕਰਕੇ ਕੀ ਕਰਨਾ ਹੈ? ਲੱਗਣਾ ਤਾਂ ਮੈਂ ਪੁਲਿਸ 'ਚ ਹੈ, ਭਰਤੀਆਂ ਵੇਖ ਲੂੰਗੀ, ਲੱਗ ਜੂੰਗੀ। ਮੈਨੂੰ ਪਤਾ, ਮੈਨੂੰ ਭਰੋਸਾ ਆਪਣੇ ਆਪ ਤੇ।
ਸਮਝਾ ਦੇ ਭਾਈ ਇਹਨੂੰ ਕੁਛ ਮਾੜਾ ਮੋਟਾ।
ਤੁਸੀਂ ਮੇਰੇ ਕੰਨੀ ਦੇਖੋ ਡੈਡੀ, ਇੰਨੇ ਰੁਪਏ ਮਹੀਨੇ ਦੇ ਕਮਾਉਣੀ ਆ ਤੇ ਮੇਰੇ ਪਰਸ 'ਚ ਕੁੱਲ 150, 170 ਰੁਪਏ ਨੇ, ਲੈ।
ਲੈ ਪੈਸੇ ਲੈ ਜਾ ਪੁੱਤ, ਪੈਸਿਆਂ ਦਾ ਕੀ ਹੈ?
ਉਹ ਨਾ ਡੈਡੀ।
ਤੂੰ ਰੱਖਦੀ ਤਾਂ ਹੈ ਨਹੀਂ, ਤਨਖਾਹ ਤਾਂ ਮੈਨੂੰ ਲਿਆ ਕੇ ਫੜਾ ਦਿੰਦੀ ਆ, ਲੈ ਲੈ ਜਾ।
ਨਹੀਂ ਨਹੀਂ।
ਹੈਂ?
ਪੈਸੇ ਨਹੀਂ ਚਾਹੀਦੇ ਮੈਨੂੰ, ਕਿਲੋਮੀਟਰ ਤਾਂ ਮੈਂ ਜਾਣਾ ਤੁਰ ਕੇ, ਦੱਸ ਉੱਥੇ ਕਿਹੜਾ ਮੇਰਾ ਕਿਰਾਇਆ ਲੱਗਣਾ ਹੈ? ਇਹ ਤਾਂ ਮੈਂ ਤਾਂ ਰੱਖੇ ਹੋਏ ਨੇ, ਕਈ ਵਾਰ ਗੋਲ ਗੱਪਿਆਂ ਨਾਲ ਭਾਈ ਹੋ ਜਾਂਦਾ ਨਾ।
ਦੀਦੀ।
ਨਾ ਇਹ ਸੁਣਵਾਈਆਂ ਕਰੀ ਜਾਂਦੀ ਆ ਕਿ 170 ਨਾ ਇਹ ਲੈ ਕੇ ਨਹੀਂ ਜਾਣੀ, ਦੇਖ ਲਾ।
ਤੂੰ ਵੀ ਬਹੁਤ ਨਾ ਕੰਜੂਸਣੀ ਹੈ। ਜੇ ਕਿਤੇ ਤੂੰ ਐਕਟਿਵਾ ਲੈ ਲੈਣਾ, ਤੇਰੇ ਬਹਾਨੇ ਨਾਲ ਮੈਂ ਵੀ ਚਲਾ ਲਿਆ ਕਰੂੰਗੀ। ਲੈ ਲੈਣਾ, ਇੰਨੇ ਤਾਂ ਤੇਰੀ ਤਨਖਾਹ ਹੁੰਦੀ ਹੈ, ਦੱਸ ਕਿੱਥੇ ਲੈ ਕੇ ਜਾਣੀ ਹੈ ਤੂੰ ਜੋੜ ਕੇ?
ਰੁਪਈਆ ਰੁਪਈਆ ਕਰਕੇ ਫੇਰ ਪੈਸੇ ਜੁੜਦੇ ਹੁੰਦੇ ਆ। ਆਖੇ ਐਕਟਿਵਾ ਲੈ ਲੈ, ਫਲਾਣਾ ਲੈ ਲੈ। ਐਕਟਿਵਾ ਲੈਣ ਦੀ ਗੱਲ ਤਾਂ ਦੂਰ ਹੈ, ਮੈਂ ਤਾਂ ਡੈਡੀ ਨੂੰ ਵੀ ਨਹੀਂ ਕਹਿੰਦੀ ਮੈਨੂੰ ਬੱਸ ਸਟੈਂਡ ਤੱਕ ਛੱਡ ਕੇ ਆਓ।
ਉਹੀ।
ਆਪਾਂ ਤਾਂ ਆਪ ਤੁਰ ਕੇ ਵਗ ਜਾਂਦੇ ਹੁੰਦੇ ਆ। ਬੱਸ ਸਟੈਂਡ ਤੇ ਸਕੂਲ ਹੈ, ਕਿਲੋਮੀਟਰ ਪੈਂਦਾ ਸਾਰਾ।
ਕੋਈ ਨਾ, ਮੈਨੂੰ ਲੱਗ ਜਾਣ ਦੇ ਕਿਤੇ, ਮੈਂ ਆਪਦੀ ਤਨਖਾਹ ਦੀ ਆਪੇ ਲੈ ਕੇ ਆਉਂਗੀ।
ਕਿਹਾ ਸੀ ਪੁੱਤ, ਮੈਂ ਤਾਂ ਉਹ ਦੂਜੀ ਕਿਹਾ ਸੀ ਬੈਟਰੀ ਜੀ ਵਾਲੀ, ਭਾਈ ਉਹ ਲੈ ਲੈ ਵੀ ਇੱਕ ਵਾਰ ਪੈਸੇ ਲੱਗ ਜਾਣਗੇ। ਮੰਨਦੀ ਨਹੀਂ ਗੱਲ, ਦੱਸੋ ਕੀ ਕਰਾਂਗੇ?
ਮੇਰੀ ਗੱਲ ਸੁਣਿਓ, ਉਹਨਾਂ ਨੂੰ ਐ ਨਹੀਂ ਆਉਂਦਾ ਛੋਟੀ ਨੂੰ ਮਾੜਾ ਮੋਟਾ ਵੀ ਜੇ ਮੈਂ ਆਪਦੇ ਪੈਸੇ ਜੋੜਦੀ ਆ ਤਾਂ ਹੀ ਤੂੰ ਪੜ ਰਹੀ ਐ। ਬੋਲੀ ਜਾਂਦੀ ਐ ਐਵੇਂ ਹੀ। ਨਾਲੇ ਡੈਡੀ ਮੇਰੀ ਗੱਲ ਸੁਣ ਲਓ, ਅੱਜ ਆ ਜਾਣੀ ਹੈ ਮੇਰੀ ਸੈਲਰੀ। ਤੁਸੀਂ ਕੀ ਕਿਹਾ ਸੀ, ਤੁਹਾਡੇ ਯਾਦ ਆ?
ਕਿਹਾ ਸੀ ਕੁਛ ਆਪਾਂ?
ਪਤਾ ਨਹੀਂ, ਮੈਨੂੰ ਤਾਂ ਯਾਦ ਨਹੀਂ।
ਕਿਉਂ ਨਹੀਂ ਯਾਦ? ਡੈਡੀ ਨੇ ਆਪਣੇ ਨਾਲ ਪ੍ਰੋਮਿਸ ਕੀਤਾ ਸੀ ਵੀ ਜਦੋਂ ਤੇਰੀ ਨੈਕਸਟ ਮੰਥ ਦੀ ਸੈਲਰੀ ਆ ਗਈ, ਉਦੋਂ ਆਪਾਂ ਗੱਡੀ ਲੈ ਕੇ ਆਵਾਂਗੇ।
ਹਾਂ ਡੈਡੀ।
ਦੇਖ ਲੈ, ਸਕੂਟਰੀ ਲੈਣ ਵਾਸਤੇ ਤਾਂ ਕਹਿੰਦੀ ਤੇਲ ਮੱਚਿਆ ਕਰੂਗਾ, ਤੇ ਫਿਰ ਗੱਡੀ ਕਿਹੜਾ ਭਾਈ ਪਾਣੀ ਤੇ ਚੱਲੂਗੀ?
ਡੈਡੀ, ਗੱਡੀ ਤੁਹਾਡੇ ਵਾਸਤੇ ਲੈਣੀ ਆ, ਸਾਡੇ ਵਾਸਤੇ ਨਹੀਂ ਲੈਣੀ ਹੈਗੀ।
ਡੈਡੀ, ਮੈਂ ਵੀ ਸਿੱਖ ਲੂੰਗੀ ਗੱਡੀ ਤਾਂ।
ਹੋਰ ਕੀ, ਲੋਕ ਪਤਾ ਕੀ ਕਹਿੰਦੇ ਨੇ, ਦੋ ਧੀਆਂ ਦਾ ਪਿਓ ਐ, ਦੋਵੇਂ ਧੀਆਂ ਸੁੱਖ ਨਾਲ ਕਮਾਉਣ ਜੋਗੀਆਂ ਹੋ ਗਈਆਂ, ਪਿਓ ਹਲੇ ਵੀ ਮੋਟਰਸਾਈਕਲਾਂ ਤੇ ਧੱਕੇ ਖਾਂਦਾ ਫਿਰਦਾ ਹੈ।
ਤਾਂ ਹੀ ਨਹੀਂ ਪੁੱਤ ਗੱਡੀ ਲੈਂਦਾ ਮੈਂ। ਦੋਨਾਂ ਧੀਆਂ ਦਾ ਵਿਆਹ ਵੀ ਕਰਨਾ, ਉਹ ਤੇ ਵੀ ਪੈਸੇ ਲੱਗਣਗੇ।
ਹਾਏ ਮੈਂ ਮਰ ਜਾ।
ਹਾਏ
ਫੇਰ ਡੈਡੀ ਉਹੀ ਗੱਲ ਆ।
ਡੈਡੀ, ਤੁਸੀਂ ਸਾਡੇ ਵਿਆਹ ਦੀ ਟੈਨਸ਼ਨ ਕਿਉਂ ਲੈਂਦੇ ਹੁੰਦੇ ਹੋ?
ਹਜੇ ਤਾਂ ਅਸੀਂ ਜ਼ਿੰਦਗੀ 'ਚ ਬਹੁਤ ਕੁਝ ਕਰਨਾ ਹੈ, ਸਾਰੀ ਦੁਨੀਆ ਪਈ ਹੈ ਵੇਖਣ ਵਾਲੀ।
ਤੇ ਹੋਰ ਕੀ ਡੈਡੀ, ਨਾਲੇ ਮੇਰੀ ਗੱਲ ਸੁਣਿਓ ਡੈਡੀ, ਹਲੇ ਸਾਲ ਹੋਇਆ ਮੈਨੂੰ ਕਮਾਉਂਦੀ ਨੂੰ, ਇੱਕ ਸਾਲ ਦੀ ਮੈਂ ਨੌਕਰੀ ਕਰਨ ਲੱਗੀ ਆ।
ਤੁਸੀਂ ਪਹਿਲਾਂ ਹੀ ਸਾਨੂੰ ਫਸਾਉਣ ਨੂੰ ਫਿਰਦੇ ਹੋ।
ਘੱਟੋ ਘੱਟ 5 ਸਾਲ ਨੌਕਰੀ ਕਰਕੇ ਨਾ ਤੁਹਾਡਾ ਘਰ ਪੈਸੇ ਨਾਲ ਭਰ ਕੇ ਫੇਰ ਕਿਤੇ ਵਿਆਹ ਕਰਾਉਂਗੀ, ਨਹੀਂ ਤਾਂ ਸਾਰੀ ਕਮਾਈ ਮੇਰੇ ਸਹੁਰੇ ਲੈ ਜਾ ਕਰਨਗੇ।
ਫੇਰ ਕੀ ਹੋ ਜੂ ਪੁੱਤ, ਇੱਕ ਨਾ ਇੱਕ ਦਿਨ ਤਾਂ ਵਿਆਹ ਕਰਨਾ ਹੀ ਪਊਗਾ ਕਮਲੀਓ।
ਲੈ ਕਹਿੰਦਾ ਵਿਆਹ ਕਰਨਾ ਪਊਗਾ। ਕਿਹੜੀ ਕਿਤਾਬ 'ਚ ਲਿਖਿਆ ਹੋਇਆ ਵੀ ਬੰਦਾ ਵਿਆਹ ਕਰਵਾਏ ਬਿਨਾਂ ਜ਼ਿੰਦਗੀ ਜਿਉ ਨਹੀਂ ਸਕਦਾ ਹੈਗਾ?
ਓਹੋ, ਪੁੱਤ, ਵਿਆਹ ਤਾਂ ਇੱਕ ਨਾ ਇੱਕ ਦਿਨ ਕਰਨਾ ਹੀ ਪਊਗਾ, ਨਹੀਂ ਤਾਂ ਲੋਕ ਤਾਨੇ ਦੇ ਦੇ ਮਾਰ ਦੇਣਗੇ ਵੀ ਧੀਆਂ ਦੀ ਕਮਾਈ ਖਾਣ ਦਾ ਮਾਰਾ ਨਹੀਂ ਵਿਆਹ ਕਰਦਾ।
ਅੱਛਾ ਜੀ, ਤੁਹਾਡੇ ਉਦੋਂ ਲੋਕ ਕਿੱਥੇ ਗਏ ਹੋਏ ਸੀਗੇ ਜਦੋਂ ਤੁਸੀਂ ਸਾਨੂੰ ਸਾਡੀ ਮਾਂ ਤੋਂ ਬਿਨਾਂ ਪਾਲੇ ਹੈਗਾ? ਉਦੋਂ ਤਾਂ ਲੋਕ ਮੈਨੂੰ ਕੋਈ ਉਰੇ ਦਿਖਿਆ ਨਹੀਂ ਹੈਗਾ ਆਪਣੇ ਗੇਟ 'ਚ।
ਓਹੋ ਭਾਈ, ਇਹ ਕੰਮ ਚੰਗਾ ਨਹੀਂ ਨਾ ਦੇਖਦੇ, ਜਦੋਂ ਬਹਾਨਾ ਲੈਣਾ ਤਾਂ ਮਾੜੇ ਜਿਹੇ ਨਾਲ ਗੱਲ ਚੱਕ ਲੈਂਦੇ ਆ।
ਜਦੋਂ ਲੋਕ ਚੰਗਾ ਨਹੀਂ ਵੇਖਦੇ, ਮਾੜਾ ਵੇਖਦੇ ਨੇ, ਫਿਰ ਉਹਨਾਂ ਨੂੰ ਵੇਖਣ ਦੋ। ਆਪਾਂ ਨੂੰ ਕਿਹੜੇ ਖਾਣ ਨੂੰ ਦਿੰਦੇ ਨੇ ਲੋਕ, ਦੱਸ।
ਤੁਸੀਂ ਤਾਂ ਨਾ ਹੁਣ ਗੱਲਾਂ ਦਾ ਕੜਾਹੀ ਬਣਾ ਕੇ ਬਹਿ ਗਈ, ਪੀਂਘ ਹੀ ਪਾ ਲਈ ਬਸ। ਮੈਂ ਸਕੂਲ ਤੋਂ ਲੇਟ ਹੋਈ ਜਾਨੀ ਆ, ਮੈਂ ਜਾਵਾਂ ਹੁਣ?
ਚੱਲ ਮੈਂ ਛੱਡ ਕੇ ਆਉਣਾ ਪੁੱਤ ਤੈਨੂੰ, 2 ਮਿੰਟ।
ਨਹੀਂ ਡੈਡੀ, ਮੈਂ ਤੁਰ ਕੇ ਜਾਊਂ, ਮੇਰੇ ਨਾਲ ਮੇਰੀ ਐਕਸਰਸਾਈਜ਼ ਹੁੰਦੀ ਐ।
ਦੇਖ ਲਿਆ, 10 ਰੁਪਈਆਂ ਦਾ ਤੇਲ ਮੱਚੂ ਹੁਣ, ਤਾਂ ਕਹਿੰਦੀ ਐ। ਚੱਲ ਵਗ ਜਾ ਭਾਈ।
ਤੂੰ ਤਾਂ ਦੀਦੀ ਸਾਰੀ ਜ਼ਿੰਦਗੀ ਨਾ ਕੰਜੂਸੇ ਰਹਿਣਾ, ਮੈਨੂੰ ਲੱਗਦਾ ਤੈਨੂੰ ਸਹੁਰੇ ਵੀ ਕੰਜੂਸੇ ਮਿਲਣਗੇ, ਵੇਖੀ ਅੱਗੇ।
ਕੋਈ ਕੰਜੂਸ ਨਹੀਂ ਹੈਗੀ ਮੈਂ, ਇੰਨੀ ਵੀ ਕੰਜੂਸ ਨਹੀਂ, ਆਪਦੇ ਸਾਰੇ ਸ਼ੌਕ ਪੂਰੇ ਕਰਦੀ ਆ। ਆਹ ਦੇਖ ਲਓ, ਸੋਨੇ ਦੀ ਪਾਈ ਹੋਈ ਹੈ ਗਲ 'ਚ।
ਚੱਲ ਚੰਗਾ ਪੁੱਤ, ਵਗ ਜਾ।
ਆਪਦੀ ਕਰਦੀ ਆ ਸ਼ੌਂਕ ਪੂਰੇ, ਮੇਰੇ ਤਾਂ ਨਹੀਂ ਕਰਦੀ ਕੋਈ।
ਐਂ ਕਹਿਣਾ ਮੈਂ ਤੈਨੂੰ ਵੀ ਵਧੀਆ ਪੜ੍ਹਾਈ ਕਰ ਲੈ ਪੁੱਤ, ਕੋਈ ਇਹੋ ਜਿਹੀ ਨੌਕਰੀ ਮਿਲ ਜੂ। ਪੁਲਿਸ ਵਾਲਿਆਂ ਦਾ ਕੀ ਆ, 24-24 ਘੰਟੇ ਇੱਕ ਥਾਂ ਖੜੇ ਰਹਿੰਦੇ ਆ, ਨਾ ਰੋਟੀ ਮਿਲਣੀ ਆ ਨਾ ਟੁੱਕ ਮਿਲਣਾ।
ਮੈਂ ਹੋਰ ਕੋਈ ਨਾ, ਰੋਬ ਵੱਖਰਾ ਹੀ ਹੁੰਦਾ ਫਿਰ ਪੁਲਿਸ ਵਾਲਿਆਂ ਦਾ।
ਹਾਂ, ਰੋਬ ਹੀ ਰੋਬ।
ਤੇਰੀ ਧੀ ਪੁਲਿਸ 'ਚ ਹੀ ਲੱਗੂਗੀ ਹੁਣ।
ਚੱਲ ਤੇਰੀ ਮਰਜ਼ੀ ਆ ਭਾਈ, ਮੈਂ ਤਾਂ ਕਹਿੰਦਾ ਸੀ ਕੋਈ ਸਰਕਾਰੀ ਨੌਕਰੀ ਮਾਸਟਰ ਵਗੈਰਾ ਲੱਗ ਜਾਂਦੀ, ਵਧੀਆ ਸੀ। ਚੱਲ ਮਰਜ਼ੀ ਆ ਤੇਰੀ।
ਪੁਲਿਸ ਵਾਲੀ ਵੀ ਸਰਕਾਰੀ ਹੈ ਡੈਡੀ, ਉਹ ਕਿਹੜਾ ਪ੍ਰਾਈਵੇਟ ਹੈ?
ਉਹ ਮੈਂ ਕਦੋਂ ਕਹਿਣਾ ਪੁੱਤ।
ਮੈਨੂੰ ਨਹੀਂ ਆ ਦੂਜੇ ਟੀਚਰ ਟੂਚਰ ਜੇ ਪਸੰਦ ਹੈਗੇ, ਉਹੀ ਦਿਮਾਗ ਖਾਂਦੇ ਰਹਿੰਦੇ ਨੇ ਜਵਾਕ ਸਾਰਾ ਦਿਨ। ਮਾਰੀ ਉਹ ਮੱਥਾ, ਇੰਨਾ ਮੱਥਾ ਨਹੀਂ ਵੱਜਦਾ ਮੇਰੇ ਤੋਂ।
ਚੱਲ ਹੁਣ ਆਪਾਂ ਚਾਹ ਪੀ ਲਈਏ ਘੁੱਟ, ਬਣਾ ਲਿਆ।
ਹਾਂ, ਤੇ ਮੈਂ ਕਹਿੰਦੀ ਸੀ ਅੱਜ ਮੈਂ ਜਾਂਦੀ ਨਹੀਂ ਹੈਗੀ ਕਾਲਜ।
ਕਿਉਂ?
ਅੱਜ ਮੇਰਾ ਮੂਡ ਨਹੀਂ ਹੈਗਾ ਡੈਡੀ, ਮੇਰਾ ਸਿਰ ਵੀ ਬਾਹਲਾ ਦੁਖੀ ਜਾਂਦਾ ਸੀ ਤੇ ਕੁਝ ਲੇਟ ਵੀ ਹੋ ਗਈ ਮੈਂ, ਤੇ ਫਿਰ ਉੱਥੇ ਮੈਨੂੰ ਕਹਿ ਦਿੰਦੇ ਨੇ ਤੂੰ ਪੀਰੀਅਡ ਮਿਸ ਕਰ ਦਿੰਦੀ ਆ।
ਤੂੰ ਤਾਂ ਹੁਣ ਤੋਂ ਲੱਗ ਗਈ ਫਿਰ ਉਹੀ ਬਹਾਨੇ ਲਾਉਣ ਹਨਾ। ਪੜ੍ਹ ਤਾਂ ਲੈ, ਪੜ੍ਹ ਤਾਂ ਲੈ, ਚਾਹੇ ਪੁਲਿਸ 'ਚ ਹੀ ਭਰਤੀ ਹੋ ਜੀ, ਕੋਈ ਤਰੱਕੀ ਮਿਲ ਜੂ, ਕੋਈ IPS ਵਗੈਰਾ ਅਫਸਰ ਤਾਂ ਬਣ ਜਾਏਗੀ ਫਿਰ।
ਤਾਂ ਹੀ ਤਾਂ ਮੈਂ ਕਿਹਾ ਸੀ ਮੇਰਾ ਬਹਾਨਾ ਨਾ ਭਰੋ। ਹਜੇ ਮੈਨੂੰ ਤੂੰ ਚੰਡੀਗੜ੍ਹ ਪੜਾਉਣ ਨੂੰ ਫਿਰਦਾ ਹੈ। ਉੱਥੇ ਤਾਂ ਮੈਂ ਰੋਜ਼ ਹੋਸਟਲ 'ਚ ਬੈਠੀ ਰਿਹਾ ਕਰੂੰਗੀ, ਮੈਂ ਜਾਣਾ ਵੀ ਨਹੀਂ। ਤੇਰੇ ਪੈਸੇ ਲਾਏ ਲਵਾਏ ਨਾ ਐਵੇਂ ਹੀ ਜਾਣਗੇ, ਨਾਲੇ ਮੈਂ IPS ਨਾ ਐਂ ਬਣ ਜੂਗੀ ਬਿਨਾਂ ਪੜ੍ਹੇ, ਤੂੰ ਦੇਖੀ ਤਾਂ।
ਚੱਲ ਚੰਗਾ ਬਣ ਜਾ ਭਾਈ, ਬਣ ਜਾ। ਪਹਿਲਾਂ ਚਾਹ ਬਣਾ ਲਿਆ, ਦੇਖਦੇ ਆ ਹੈਗੀ IPS ਵਾਲੀ ਕਿ ਨਹੀਂ ਤੂੰ।
ਡੈਡੀ।
ਹਾਂ ਭਾਈ।
ਡੈਡੀ, ਰੋਟੀ ਬਣੀ ਪਈ ਸੀ, ਰੋਟੀ ਖਾ ਲਾਂਦੇ ਪਹਿਲਾਂ।
ਕੋਈ ਰੋਟੀ ਮੈਂ ਕਰਦਾ ਵਾਂ ਸੰਨੀ ਜੀ, ਚੱਲ ਮੈਂ ਖਾ ਲੂੰਗਾ, ਇਹਨੇ ਉਹ ਖਾ ਲੈਂਦਾ ਮਲੰਗ। ਖਾ ਲਈ ਉਹਨੇ?
ਉਹ ਕਿੱਥੇ ਖਾ ਲੇ ਮਲੰਗ ਰੋਟੀ, ਉਹ ਤਾਂ ਲੰਘ ਗਿਆ ਮੈਨੂੰ ਲੱਗਦਾ, ਦੇ ਤੇ ਮੰਮੀ ਨੇ ਪੈਸੇ।
ਹੈਂ? ਮੈਂ ਕਹਿੰਦਾ ਇਹ ਕਟਾਊਗੀ ਕਸਾੜ ਮੈਥੋਂ। ਹੈ ਹਾਂ।
ਡੈਡੀ, ਤੁਸੀਂ ਨਾ ਕਹੋ, ਕੋਈ ਗੱਲ ਨਹੀਂ। ਜਦੋਂ ਆਪ ਨੂੰ ਨੀ ਮੰਮੀ ਨੂੰ ਪਤਾ ਲੱਗਦਾ, ਡੱਕ ਕੇ ਆਊਗਾ, ਕੁੱਟੂਗਾ ਮੈਨੂੰ, ਮੰਮੀ ਦਾ ਤਾਂ ਕੁਝ ਨਹੀਂ ਜਾਂਦਾ।
ਤੈਨੂੰ ਕਿਵੇਂ ਕੁੱਟੂਗਾ ਭਾਈ? ਮੈਂ ਹੈਗਾ ਘਰੀਆਂ, ਮੈਂ ਕਿਤੇ ਨਹੀਂ ਜਾਂਦਾ ਹੈ।
ਰੋਜ਼ੇ ਕੁੱਟਦਾ ਡੈਡੀ, ਅੱਜ ਕਿਹੜਾ ਨਵਾਂ ਦਿਨ ਹੈ।
ਮੈਂ ਤੈਨੂੰ ਕਹਿਤਾ ਬੇਟਾ, ਮੈਂ ਕਿਹਾ ਮੈਂ ਘਰੀਆਂ ਜ਼ਿਆਦਾ, ਆਉਣ ਦੇ ਉਹਨੂੰ ਮਲੰਗ ਨੂੰ, ਨਾਲੇ ਇਹਦੇ ਲਾਊਂ ਅੱਜ ਲਾਫੜੇ। ਹੈ ਟਿਕਦੀ ਏ ਨਹੀਂ ਹੈਗੀ, ਚਮੜਾਤਾ ਇਹਨੇ।
ਜੇ ਸੁਧਾਰਨਾ ਚਾਹੁੰਦੀ ਹੋਵੇ ਨਾ ਮੰਮੀ, ਸੁਧਾਰ ਸਕਦੀ ਹੈ। ਉਹਨੂੰ ਕਿਉਂ ਪੈਸੇ ਦਿੰਦੀ ਹੈ ਨਾ ਮੈਨੂੰ ਕਹਿੰਦੀ ਹੈਗੀ।
ਸਹਿ ਮੈਂ ਸਮਝਦਾ ਬੇਟਾ ਤੇਰੀ ਗੱਲ, ਸਹਿ ਦਿੰਦੀ ਐ ਇਹ, ਇਹਦੀ ਸਹਿ ਨੇ ਘਰ ਪੱਟਤਾ ਸਾਰਾ ਮੇਰਾ। ਹੈ ਨਹੀਂ ਆ ਖੁਰਲੀਆਂ 'ਚ ਹੱਥ ਮਾਰਨੀ ਮੇਰੀ ਕੋਈ ਉਮਰ ਹੈ ਹੁਣ?
ਜੇ ਉਹਨੂੰ 1 ਰੁਪਿਆ ਵੀ ਨਾ ਦਿੱਤਾ ਹੁੰਦਾ ਨਾ ਡੈਡੀ, ਉਹ ਵਿਗੜਦਾ ਨਹੀਂ ਸੀ।
ਹੈ
ਹੁਣ ਵੀ ਮੰਮੀ ਵਿਗਾੜੀ ਜਾਂਦੀ ਹੈ, ਉਹਨੂੰ ਕਿਉਂ ਦਿੰਦੀ ਹੈ ਪੈਸੇ?
ਪੁੱਛਣਾ ਭਾਈ, ਪਹਿਲਾਂ ਪੱਟਤਾ ਇਹਨੇ। ਮੈਂ ਆਖਣਾ ਮੈਂ ਖਾਲ ਖਾਪਾ ਮੈਂ ਆਪੇ ਲਿਆਉਂਗਾ, ਫੜਾਤਾ 2000 ਫੜਾਤਾ, 1000 ਦੀ ਖਾਲ ਲੈ ਕੇ 1000 ਮਲੰਗ ਵਿੱਚੋਂ ਖਾ ਜਾਂਦੇ। ਆਹ ਚੀਜ਼ਾਂ ਨੇ ਇਹਨੇ ਘਰ ਪੱਟਿਆ, ਆਹ ਚੀਜ਼ਾਂ ਨੇ ਖਰਾਬ ਕਰਿਆ ਇਹ। ਹੈਂ?
ਡੈਡੀ ਜਦੋਂ ਪਤਾ ਹੈ ਵੀ ਖਾਊਗਾ ਤਾਂ ਨਸ਼ੇ ਹੀ, ਹੁਣ ਤਾਂ ਲੋੜ ਹੀ ਨਹੀਂ ਹੈਗੀ ਇਹਨਾਂ ਨੇ ਪੈਸੇ ਫੜਾਉਣ ਦੀ।
ਇਹ ਤਾਂ ਮੇਰਾ ਸਾਥ ਨਾ ਮੈਨੂੰ ਪਤਾ ਲੱਗਿਆ ਭਾਈ ਸੌਦੇ ਪੱਤੇ ਵਾਲੇ ਤੋਂ ਗੁੜ ਦੇ ਗੱਟੇ ਚੱਕ ਲਏ ਆ, ਬਾਹਰੋਂ ਬਾਹਰ ਕੱਢਦਾ ਇਹ, ਘਰੇ ਤਾਂ ਪਤਾ ਨਹੀਂ ਲੱਗਣ ਦਿੰਦਾ। ਹੈਂ, ਇੱਕ ਦੋ ਮਲੰਗ ਹੋਰ ਰਲਦੇ ਨੇ। ਮੈਨੂੰ ਤਾਂ ਉਹਨੇ ਆਖਿਆ ਲਾ ਲਏ ਨੇ, ਕਹਿੰਦਾ ਜੀ ਇਹਨੇ, ਮੈਂ ਕਿਹਾ ਇਹਨਾਂ ਦਾ ਗੁੜ ਸਾਡੇ ਦਾ, ਮੈਂ ਤਾਂ ਖੰਡ ਦਾ ਗੱਟਾ ਲੈ ਕੇ ਗਿਆ।
ਡੈਡੀ ਨੂੰ ਸੈਂਟਰ ਸੁੰਟਰ ਚ ਕਿਉਂ ਨਹੀਂ ਛੱਡਦੇ ਹੈਗੇ? ਇਹ ਤਾਂ ਆਪਣੀ ਜਾਨ ਖਾਈ ਜਾਂਦਾ ਹੈ, ਇਹ ਤਾਂ ਮੈਨੂੰ ਮਾਰ ਕੇ ਛੱਡੂਗਾ।
ਇਹ ਪਣੋ ਨਹੀਂ ਛੱਡਣ ਦਿੰਦੀ। ਮੈਂ ਤਾਂ ਕਈਆਂ ਨਾਲ ਗੱਲ ਕਰ ਲਈ ਭਾਈ ਉੱਥੇ ਹੈਂ, ਉਰੇ ਤਾਂ ਮੈਂ ਖਪਦਾ, ਮੈਨੂੰ ਕੀ ਸਹਾਰਾ ਇਹਦਾ, ਮੈਨੂੰ ਕੀ ਸੁੱਖ ਹੈ।
ਇਹ ਤਾਂ ਤੰਗ ਹੁੰਦੀ ਨਹੀਂ, ਤੰਗ ਤਾਂ ਮੈਂ ਹੁੰਦੀ ਆ ਨਾ ਡੈਡੀ, ਮੈਨੂੰ ਤਾਂ ਪਤਾ ਨਹੀਂ ਹੈਗਾ। ਮੈਂ ਤਾਂ ਜਾਣੀ ਆਪਦੇ ਪੇਕੇ, ਮੈਂ ਤਾਂ ਬਹੁਤ ਸਹਿ ਲਿਆ ਹੁਣ।
ਨਹੀਂ ਨਹੀਂ ਬੇਟਾ, ਪੇਕੇ ਕਾਹਨੂੰ ਜਾਣਾ ਤੁਸੀਂ, ਗਾਹਾਂ ਕਿੱਥੇ ਜਾਓਗੇ? ਇਹ ਤਾਂ ਜਿਹੋ ਜਿਹਾ ਜਦੋਂ ਅਸੀਂ ਭਾਈ ਤੇਰੇ ਨਾਲ ਆਂਗੇ ਹੈ, ਜਿਹਦਾ ਅਸੀਂ ਤੈਨੂੰ ਕੁਛ ਕਹਿੰਦੇ ਹੋਈਏ ਫਿਰ ਤਾਂ ਤੂੰ ਜਾ।
ਡੈਡੀ ਤੁਸੀਂ ਤਾਂ ਨਾਲ ਹੋ, ਜਦੋਂ ਬੰਦੇ ਹੀ ਨਹੀਂ ਚੱਜਦਾ ਮੈਂ ਕਿਹਦੇ ਸਿਰ ਤੇ ਕੱਟੂੰਗੀ ਦੱਸ?
ਬੰਦਾ ਕਾਹਨੂੰ ਇਹਦਾ, ਮੈਂ ਕਰਦਾ ਕੋਈ ਗੱਲ, ਇਹਨੂੰ ਸਿੱਟਦੇ ਆ ਭਾਈ ਕੰਪ 'ਚ ਸਿੱਟਦੇ ਆ, ਹੋਰ ਕੀ ਇਲਾਜ ਹੈ।
ਹੋਰ ਹੁਣ ਸੈਂਟਰ 'ਚ ਆ ਕੇ ਡੈਡੀ ਠੀਕ ਹੋ ਜਾਂਦਾ, ਮਾੜਾ ਮੋਟਾ ਤਾਂ ਸਹੀ ਹੋਊਗਾ।
ਹਾਂ।
ਇੱਥੇ ਤਾਂ ਆਪਣੀ ਜਾਨ ਖਾਂਦਾ, ਸਵੇਰੇ ਲੱਗ ਜਾਂਦਾ ਹੈ। ਨਾ ਤਾਂ ਕੰਮ ਕਰਨ ਦੇਵੇ ਨਾ ਆਪ ਤਾਂ ਕੀ ਕਰਨਾ ਸੀ ਉਹਨੇ।
ਕਰਨਾ ਕੀ ਹੈ ਭਾਈ, ਉਹੀ ਗੱਲ ਹੈ, ਕੋਈ ਨਾ ਮੈਂ ਕਰਦਾ ਜੀ। ਮੈਨੂੰ ਲੱਗਦਾ ਉਹ ਨੀ ਖੇਤ ਵਾਲੇ ਉਹਨਾਂ ਨੇ ਨਹੀਂ ਛੱਡਿਆ ਜੀ ਕਿਹੜਾ ਮੁੰਡਾ, ਖਰ ਤੈਨੂੰ ਤਾਂ ਪਤਾ ਨਹੀਂ ਹੋਣਾ ਗੱਲ ਦਾ।
ਮੈਨੂੰ ਨਹੀਂ ਪਤਾ ਡੈਡੀ।
ਉਹਦਾ ਮੁੜ ਕੇ ਖਰ ਪਤਾ ਨਹੀਂ ਲੱਗਿਆ ਬਈ, ਪਤਾ ਨਹੀਂ ਤਾਂ ਕੋਈ ਸੁਧਰ ਗਿਆ, ਮੈਂ ਤਾਂ ਦੇਖਿਆ ਨਹੀਂ, ਉਹ ਰੜਕਿਆ ਨਹੀਂ ਖਰ ਉਦੋਂ ਬਾਅਦ।
ਫਿਰ ਉਹਨਾਂ ਤੋਂ ਪੁੱਛ ਲਿਓ ਜੇ ਉਹਨਾਂ ਦਾ ਮੁੰਡਾ ਠੀਕ ਹੋ ਗਿਆ ਡੈਡੀ।
ਮੈਂ ਉਹ ਤੋਂ ਕੋਈ ਲੰਬਰ ਲੰਬਰ ਲਊਂਗਾ, ਐਡਰੈਸ ਲਊਂਗਾ ਉਹਦਾ, ਇਹਨੂੰ ਛੱਡਦੇ ਆਪਾਂ ਚੁਕਾਉਂਦੇ ਆ ਮਲੰਗ।
ਮੰਮੀ ਨੂੰ ਨਾ ਦੱਸਿਓ। ਮੈਂ ਤਾਂ ਕਹਿੰਦੀ ਹਾਂ ਬਾਹਰ ਦੀ ਬਾਹਰ ਹੀ ਚੁਕਾ ਦਿਓ ਇਹ ਜੇ ਮਲੰਗ ਨੂੰ।
ਕਾਹਨੂੰ ਆ? ਮੈਂ ਤਾਂ ਸਣੇ ਮੰਮੀ ਨੂੰ ਚੁਕਾ ਦੂੰਗਾ, ਮੈਂ ਇੱਥੋਂ ਦਾ 10,000 ਹੋਰ ਵੱਧ ਲੈ ਲਓ, ਦੁਖੀ ਕਰ ਰੱਖਿਆ ਬਈ। ਹਾਂ, ਕੋਈ ਆਪਾਂ ਨੂੰ ਤਾਂ ਉਹ ਨਹੀਂ ਮੰਮੀ ਦਾ।
ਇਹਨੂੰ ਆਪ ਨੂੰ ਆਉਣਾ ਚਾਹੀਦਾ ਡੈਡੀ, ਆਪਾਂ ਤਾਂ ਇਹਨੂੰ ਕੀ ਕਹਿਣ ਜੋਗਰੇ ਆਂਗੇ, ਇਹਨੂੰ ਆਪ ਨੂੰ ਆਉਣਾ ਚਾਹੀਦਾ ਹੈ। ਨਹੀਂ ਮੂੰਹ ਤੇ ਮਾਰੇ ਕਿੱਥੇ ਨਹੀਂ ਉਹ ਬੋਲ ਜਾਂਦਾ ਮੂਹਰੇ ਦੇਖ ਉਹਦੇ।
ਕਾਹਨੂੰ ਇਹ ਉਹੀ ਗੱਲ ਹੈ, ਗੁੱਤ ਪਿੱਛੇ ਮੱਤ, ਕਿਸੇ ਸਿਆਣੇ ਨੇ ਸਹੀ ਕਿਹਾ ਹੈ ਭਾਈ, ਹੈਂ ਇਹਦਾ ਛਿੱਤਰਾਂ ਦੀ ਲਾਇਕ ਹੈ। ਚੱਲ ਕੋਈ ਨਾ ਬੇਟਾ, ਪਾ ਇਹਨੇ ਮੈਂ ਮਾਰਦਾ ਹੱਥ ਜਾ ਚ।
ਚੱਲ ਡੈਡੀ ਛੇਤੀ ਆਇਓ, ਰੋਟੀ ਠੰਡੀ ਹੋ ਜੂਗੀ ਫਿਰ।
ਹਾਂ, ਨਾਲੇ ਉਹਦੀ ਲਾਈਨਾਂ ਬਿੜਕ ਲੰਬਰ ਲਾ ਕੇ ਦੇਖ ਲੈਂਦੇ ਵੀ ਕਿੱਥੇ ਨਿਕਲਿਆ ਹੈ।
ਇਹਨੂੰ ਫੇਰ ਲਾ ਦੇ ਠੰਡੇ ਨੂੰ ਕੋਈ ਨਾ। ਮੈਂ ਨਹੀਂ ਲਾਉਂਦੀ ਡੈਡੀ, ਮਰੇ ਪਰਾਂ ਜੀ, ਅੱਕਿਆ ਪਿਆ ਮੇਰਾ ਤਾਂ।
ਔਰ ਭਾਈ ਕੀ ਕਰੋ ਤੁਸੀਂ ਵੀ ਲੈ ਲੈ ਬਾਦਲੀ। ਹੈਲੋ, ਹਾਂ ਹਾਂ, ਨਾ ਨਾ ਆਉਂਦੀ ਆਵਾਜ਼ ਤਾਂ। ਮੈਂ ਇਹੀ ਕਹਿੰਦਾ ਸੀ, ਮੈਂ ਕਿਹਾ ਚੁਕਾ ਦਾਂਗੇ ਆਪਾਂ, ਰਾਤ ਨੂੰ ਚੁਕਾਉਣਾ ਪਊ ਜੀ। ਦੇਖ ਮੈਂ ਨਹੀਂ ਉੱਥੇ ਛੱਡ ਕੇ ਆ ਸਕਦਾ। ਨਹੀਂ ਇਤਰਾਜ਼ ਕਿਹਨੂੰ ਆ, ਲੈ ਮੈਂ ਘਰ ਦਾ ਮਾਲਕ ਆ, ਇਹ ਚ ਕੀ ਕੋਈ ਇਤਰਾਜ਼ ਵਾਲੀ ਕੀ ਗੱਲ ਹੈ ਜਦੋਂ ਮੈਂ ਆਪ ਕਹਿਣ ਲੈ ਰਿਹਾ ਤੁਹਾਨੂੰ।
ਨਾ ਕਿਹਦੇ ਨਾਲ ਗੱਲਾਂ ਕਰੀ ਜਾਨਾ?
ਖੜ ਜਾ ਇੱਕ ਮਿੰਟ ਗੱਲ ਕਰ ਜੀ। ਪੈਸਾ ਟੁੱਕਰ ਤਾਂ ਦੇਖੋ
ਮੁੰਡੇ ਬਾਰੇ ਕੋਈ ਗੱਲ ਨਾ ਕਰੀ, ਮੇਰੀ ਗੱਲ ਸੁਣ ਲੈ, ਘਰ 'ਚ ਕਲੇਸ਼ ਹੋ ਜਾਊਗਾ।
ਪਹਿਲਾਂ ਲੈ ਲਓ। ਇਹ ਤਾਂ ਇੱਧਰ ਬੋਲਦੇ ਨੇ ਜੀ, ਇੱਧਰ ਗੱਲ ਕਰਦੇ ਨੇ ਘਰੀ, ਮਾੜਾ ਜਿਹਾ ਹੌਲੀ ਬੋਲ ਲੋਕਾਂ ਕਰਦਾ ਜੀ ਮੈਂ ਬਾਅਦ ਚ, ਆਪਸ ਚ ਮੁੰਡਾ ਜਿਹਾ ਨਾ ਰਿਹਾ ਹੋਵੇ।
ਨਾ ਕਿਹਨੂੰ ਕਿਹਨੂੰ ਕਹੀ ਜਾਣਾ ਵੀ ਚੁਕਾਉਣਾ?
ਬੇਇੱਜ਼ਤੀ ਕਰਾਈ ਜਾਂਦੇ ਆ, ਜਿਹਨੂੰ ਸੁਣੀ ਜਾਂਦਾ ਫੋਨ 'ਚ ਹੈ।
ਸੁਣੀ ਜਾਵੇ ਜਿਹੜਾ ਸੁਣਦਾ ਏ।
ਹਾਂ
ਨਾ ਤੂੰ ਮੁੰਡੇ ਬਾਰੇ ਕੀ ਗੱਲਾਂ ਕਰਦਾ ਮੈਨੂੰ ਸਭ ਪਤਾ ਹੈ। ਤੂੰ ਚੁਕਾਉਣ ਨੂੰ ਫਿਰਦਾ ਨਾ ਵੀ ਸੈਂਟਰ 'ਚ ਚੁਕਾ ਦੂੰ।
ਹਾਂ, ਫਿਰ ਚਕਾਊਂਗਾ ਮੈਂ ਤਾਂ।
ਮੈਂ ਨਹੀਂ ਚੁਕਾਉਣ ਦਿੰਦੀ ਹੈਗੀ, ਮਰਾਉਣਾ ਨਹੀਂ ਮੈਂ ਆਪਣਾ ਪੁੱਤ ਉੱਥੇ ਪੇ।
ਹਾਂ, ਤੂੰ ਨਾਲੇ ਵਗ ਜੀ, ਨਾਲੇ ਵਗ ਜੀ, ਵੱਧ ਭਰ ਦੂੰਗਾ 10-15 ਹਜ਼ਾਰ।
ਕਿਉਂ ਮੈਂ ਕਾਹਤੇ ਜਾਊਂ? ਨਾ ਮੈਂ ਕਹਾਂ ਤੂੰ ਬਾਗੀ, ਤੂੰ ਚਲੇ ਜਾਈ ਉੱਥੇ।
ਹਾਂ, ਤੂੰ ਚਲੇ ਜਾਈ।
ਹਾਂ, ਖਹਿੜਾ ਛੱਡਦੀ ਸਾਡਾ।
ਹਾਂ, ਮੈਂ ਤਾਂ ਵਗ ਜੂ। ਹਾਂ, ਮੈਂ ਤਾਂ ਵਗ ਜੂ, ਮੇਰੇ ਤਾਂ ਮੈਂ ਕਹਿੰਦਾ
ਨਾ ਤੈਨੂੰ ਦੱਸ ਕੀ ਦੁੱਖ ਦਿੰਦਾ ਹੈ? ਉੱਥੇ ਮਾਰ ਦੇਣਗੇ ਕੰਮ ਕਰਾ ਕਰਾ ਕੇ, ਨਾਲ ਤਾਂ ਕਹਿੰਦੇ ਉੱਥੇ ਰੋਟੀ ਨਹੀਂ ਦਿੰਦੇ, ਫਿਰ ਸਾਰਾ ਦਿਨ ਉੱਥੋਂ ਕੰਮ ਕਰਾਉਂਦੇ ਨੇ।
ਹਾਂ, ਫੇਰ ਇਹ ਸੁਧਰੂ, ਫੇਰ ਇਹ ਸੁਧਰੂ, ਫੇਰ ਇਹ ਲੱਗੂ ਪਤਾ ਵੀ ਮੈਂ ਘਰੀ ਕੰਮ ਕਰ ਲਾਂਦਾ।
ਹਾਂ ਸੁਧਰੂਗਾ
ਹਾਂ, ਚੱਕ ਕੇ ਰੁਪਈਏ ਫੇਰ ਦੇ ਦੇ ਉਹਨੂੰ ਮਲੰਗ ਨੂੰ।
ਬਸ। ਨਾ ਕਿਹੜੇ ਕੰਜਰ ਨੇ ਦੇ ਨੇ ਪਹਿਲਾਂ ਐਂ ਦੱਸ ਤੂੰ।
ਮੈਨੂੰ ਇਹਨੇ ਦੱਸਿਆ, ਆਪਣੇ ਇਹਨੇ ਜੱਸੀ ਨੇ ਦੱਸਿਆ।
ਆਹੋ ਆਹੀ ਕੁਛ ਕਰਨ ਜਾਣਦੀ ਆ, ਮੇਰੇ ਪੁੱਤ ਨੂੰ ਮਰਾਉਣ ਨੂੰ ਫਿਰਦੀ ਆ।
ਹਾਂ, ਫਿਰ ਦਿੱਤੇ ਨੇ ਫਿਰ।
ਨਾ ਮੇਰੇ ਕੋਲ ਨੋਟ ਪਏ ਸੀ ਜਿਹੜੇ ਮੈਂ ਦੇਤੇ, ਮੈਂ ਤਾਂ ਵੜਿਆ ਕੇ ਭੇਜਤਾ, ਉਹ ਬਾਹਰ ਚਲੇ ਗਿਆ ਮੁੰਡਿਆਂ ਕੋਲ ਹੁਣ।
ਪਰਸੋਂ ਆਧਾਰ ਕਾਰਡ ਚੱਕੀ ਜਾਂਦੀ ਦੀ, ਲਈ ਨਹੀਂ ਪੁਲਿਸ ਕਢਾ ਕੇ।
ਜੇ 1500 ਰੁਪਏ ਲੈ ਆਈ ਪਿਆ ਮੇਰਾ ਉਹ ਤਾਂ, ਹਾਂ ਸਾਂਭਿਆ ਪਿਆ।
ਹਾਂ ਹਾਂ, ਪਿਆ ਮੇਰਾ ਪਿਆ ਪਿਆ ਕਾਹਨੂੰ, ਇਹੀ ਦੇਂਗੀ ਉਹਨੂੰ, ਐਂ ਵੰਡੇਗੀ ਤੂੰ। ਹਾਂ ਹਾਂ,
ਮੇਰੀ ਗੱਲ ਸੁਣ ਲੈ, ਜੇ ਇੱਥੇ ਕੋਈ ਆ ਗਿਆ ਮੇਰੇ ਮੁੰਡੇ ਨੂੰ ਤੇ ਚੁਕਾਉਣ ਦੀ ਗੱਲ ਕਰਤੀ, ਦੇਖ ਲੈ ਮਰਨ ਮਰਾਉਣ ਹੋ ਜਾਊਗਾ।
ਕੋਈ ਕੌਣ ਮਰਨ ਮਰਾਉਣ ਹੋਈ ਲਿਆਣ ਨਹੀਂ ਦਿੰਦੀ, ਸਾਰੇ ਖਵਾਈ ਜਾਂਦੀ ਐ।
ਹਾਂ ਮੈਂ ਇਹਨੂੰ ਲਿਜਾਣ ਨਹੀਂ ਦਿੰਦੀ ਹੈਗੀ।
ਆ ਪਰਸੋਂ ਉਦੋਂ ਪਹਿਲਾਂ 20 ਦਿਨ ਹੋਏ ਨੇ ਮੋਦੀ ਵਾਲੇ, ਕੋਈ ਘਰ ਦੇ ਕੰਮ ਤੇ ਲਾ ਲਿਆ ਕਰ। ਹਾਂ, ਚੱਕ ਚੱਕ ਦੇਈ ਜਾਂਦੀ ਐ, ਸੌਦੇ ਮਗਾਉਣੀ ਆ।
ਘਰ ਦੇ ਸੌਦੇ ਵੀ ਮੰਗਾਉਣੀ ਆ, ਉਹਦਾ ਹਿਸਾਬ ਕਿਤਾਬ ਰੱਖਦਾ ਨਹੀਂ ਤੂੰ।
ਹਾਂ, ਨਾਲੇ ਉਹਨੂੰ ਬਾਹਰ ਨਾ ਜਾਣ ਦੇਈਂ, ਮੈਂ ਗੱਲ ਕਰ ਲਈ।
ਹਾਂ
ਉਹ ਕਹਿੰਦਾ ਵੀ ਮਹਾ ਵੀ ਆਥਣੇ ਦੇਖ ਮੈਂ ਨਹੀਂ ਲੈ ਕੇ ਆ ਸਕਦਾ, ਨਾ ਮੇਰੇ ਨਾਲ ਉਹ ਆਵੇ।
ਮੇਰੀ ਗੱਲ ਤੂੰ ਮੇਰੀ ਵੀ ਸੁਣ ਲੈ, ਇੱਥੇ ਆਪਣੇ ਘਰ 'ਚ ਕੋਈ ਪੈਰ ਨਾ ਪਾ ਜਾਵੇ, ਦੇਖ ਲੈ ਫਿਰ ਕੀ ਕਰੂੰਗੀ ਮੈਂ।
ਹਾਂ ਹਾਂ, ਪੈਰ ਤਾਂ ਪਊਆ। ਹਾਂ,
ਹਾਂ ਮੈਂ ਆਪਣੇ ਪੁੱਤ ਨੂੰ ਐ ਨਹੀਂ ਚੱਕਣ ਦੇਣਾ ਹੈਗਾ, ਕਿਤੇ ਭੇਜਣਾ ਹੈਗਾ।
ਕਦੇ ਮੇਰੀ ਗੱਲ ਸੁਣ ਲੈ, ਕਦੇ ਲੋਥ ਚੱਕ ਕੇ ਲਿਆਉਣੀ ਪਊਗੀ ਇਹਦੀ। ਉਹ ਟੀਕੇ ਲਾ ਲਾ, ਵਿੱਚੇ ਰਹਿ ਜਾਂਦੇ ਨੇ ਬਾਹਾਂ ਦੇ। ਹਾਂ, ਕੁਛ ਨਹੀਂ, ਇਹਦੇ ਨੂਨ ਨਹੀਂ ਤੜਕਦਾ, 2 ਮਹੀਨੇ ਰੱਖ ਦਾਂਗੇ ਜੀ ਉੱਥੇ।
ਬਥੇਰਾ ਸਮਝਾ ਲਿਆ ਕਿ ਨਾ ਤੂੰ। ਮੇਰੀ ਗੱਲ ਸੁਣ ਲੈ, ਹੁਣ ਤਾਂ ਬਹੁਤ ਸੁਧਰ ਗਿਆ, ਕੋਈ ਗੱਲ ਨਹੀਂ ਮੈਂ ਹੌਲੀ ਹੌਲੀ ਆਪੇ ਸਮਝਾ ਦੂੰਗੀ।
ਸਵਾਹ ਸੁਧਰ ਗਿਆ, ਕੀ ਕਰ ਲਿਆ ਸੁਧਰ ਕੇ? ਹੈ ਚੱਕਿਆ ਕਦੇ ਡੱਕਾ? ਖੁਰਲੀਆਂ 'ਚ ਮੈਂ ਹੱਥ ਮਾਰਦਾ, ਖੇਤ ਮੈਂ ਫਿਰਦਾ ਜੋੜੇ ਤੋੜਦਾ। ਹੈ ਕਰਮਾਂ 'ਚ ਕਰਮ ਤਾਂ ਤੁਸੀਂ ਨੇ, ਤੁਸੀਂ ਲਿਖਤੇ ਮੇਰੇ ਕਰਮ।
ਕਰਮਾਂ 'ਚ ਤੇਰੇ ਲਿਖਿਆ ਹੋਇਆ, ਪਹਿਲਾਂ ਬਥੇਰੀ ਐਸ਼ ਲੁੱਟੀ ਆ ਤੈਂ। ਹੁਣ ਤਾਂ
ਹਾਂ, ਕਰਮ ਰੱਬ ਨੇ ਨਹੀਂ, ਤੁਸੀਂ ਲਿਖਤੇ ਮੇਰੇ ਤਾਂ।
ਮੈਂ ਇੱਕ ਵਾਰ ਕਹਤਾ ਤੈਨੂੰ, ਆ ਫੋਨ ਜਾ ਕਰਦੇ ਕਿਹਨੂੰ ਕਰਦਾ ਸੀ ਵੀ ਉਰੇ ਕੋਈ ਨਾ ਆਇਓ।
ਹਾਂ, ਫੂੰਜਾ ਕਿਵੇਂ ਕਰਦੇ? ਹਾਂ, ਆਇਓ ਨਾ, ਇਹ ਤਾਂ ਉਹੀ ਗੱਲ ਆ, ਘਰ ਦਾ ਨਰਕ ਬਣਾਤਾ। ਚੱਕ ਚੱਕ ਦੇਈ ਜਾਂਦੀ ਐ ਰੁਪਈਏ। ਉਹਦੇ ਕਨੀ ਦੇਖ ਲੈ, ਉਹ ਦੇਖ ਲੈ ਕਿਵੇਂ ਸਰਦਾਰਾਂ ਵਾਂਗੂ ਜ਼ਿੰਦਗੀ ਜਿਉਂਦਾ ਹੈ। ਹੈਂ, ਨਾਲੇ ਕੁੜੀਆਂ ਨੇ, ਇਹ ਤਾਂ ਕੁੜੀ ਹੁੰਦੀ ਕੋਈ ਮਰ ਜਾਣਾ ਮੇਰਾ ਸਾਖਣਾ ਪਰਾਂ ਕੁੜੀ ਹੋ ਜਾਂਦੀ
ਨਾ ਕੁੜੀ ਦੇ ਹੁਣ ਕੀ ਆ, ਇੱਕ ਉਹਦੀ ਲੈ ਕੇ ਰੱਖ ਲੈ।
ਉਹਦੀ ਲੈ ਕੇ ਰੱਖ ਲੈ।
ਹਾਂ ਨਾਲ ਘਰ ਦੀ ਘਰ 'ਚ ਰਹਿ ਜੂ, ਜ਼ਮੀਨ ਨਹੀਂ ਜਾਊਗੀ ਕਿਤੇ।
ਹਾਂ,
ਹਾਂ ਮੈਂ ਕਿਹੜਾ ਰੋਕਦੀ ਆ, ਲਿਆ ਕੁੜੀ ਨੂੰ। ਮੈਂ
ਕੁੜੀ ਲਿਆ, ਕੁੜੀਆਂ ਤਾਂ ਤੂੰ ਉਹੀ ਗੱਲ ਦੇਖ ਕੇ ਤਾਂ ਰਾਜੀ ਨਹੀਂ, ਉੱਤੋਂ ਮਿੱਠੀ ਬਣਦੀਆਂ, ਅੰਦਰੋਂ ਮੱਚਦੀਆਂ।
ਨਾ ਮਿੱਠੀ ਜਾ ਤੂੰ ਹਟਿਆ ਮੇਰੇ ਪੁੱਤ ਨੂੰ ਗਾਲਾਂ ਕੱਢਦਾ ਤਾਂ ਮੈਂ ਬੋਲਦੀ ਆ ਉਹਨਾਂ ਨੂੰ।
ਹਾਂ, ਘਰੇ ਆਉਂਦੀਆਂ ਨੇ ਤਾਂ ਨਹੀਂ ਚੱਜ ਨਾਲ ਬੋਲਦੀ।
ਅੱਛਾ ਉਹਨਾਂ ਨੂੰ ਤਾਂ ਬਥੇਰਾ ਮੇਰੀ ਲਵਪ੍ਰੀਤ ਮੇਰੀ ਪ੍ਰੀਤ ਹੈ, ਮੇਰੇ ਮੁੰਡੇ ਨੂੰ ਤੂੰ ਗਾਲਾਂ ਕੱਢਦਾ, ਡੰਡੇ ਚੱਕ ਚੱਕ ਆਉਣਾ।
ਹਾਂ ਹਾਂ, ਸਿਆਣੇ ਨੇ ਜਵਾਕ ਭਾਈ, ਮੋਹ ਆਉਂਦਾ ਸਿਆਣਿਆਂ ਦਾ। ਹੈ
ਨਾ ਪਹਿਲੇ ਦਿਨ ਤੋਂ ਹੀ ਤੂੰ ਤਾਂ ਉਹਨਾਂ ਦਾ ਹੀ ਕਰਦਾ, ਮੇਰੇ ਪੁੱਤ ਦਾ ਤਾਂ ਕਰਦਾ ਨਹੀਂ ਹੈਗਾ। ਜੇ ਇਹਦਾ ਮੋਹ ਕਰਦਾ ਹੁੰਦਾ ਤਾਂ ਇਹ ਵੀ ਸਿਆਣਾ ਬਣ ਜਾਂਦਾ।
ਆਉਂਦਾ ਦੀ ਬਥੇਰਾ ਕਰਦਾ ਦੀ ਜਦ ਨਿਆਣਾ ਹੁੰਦਾ ਸੀ, ਆ ਮਾੜਾ ਜਿਹਾ ਡਰ ਹੋ ਗਿਆ ਜਦ, ਉਦੋਂ ਤਾਂ ਉਹੀ ਗੱਲ ਆ ਭਾਈ ਬਗੈਰ ਤਾਂ ਰੀੜੀ ਲੋਕਾਂ ਦੇ ਜਵਾਕ ਚੱਲ ਕੌਲੀ ਬਾਟੀ ਨਾਲ ਨਾ ਗੱਟੇ ਭਰ ਭਰ ਦਿੰਦੀ ਦੀ। ਇਹ ਚੀਜ਼ਾਂ ਨੇ ਉਦੋਂ ਹੱਥੋਂ ਨਿਕਲਿਆ ਇਹ, ਉਦੋਂ ਸੁਣ ਲੈ ਮੇਰੀ, ਮੰਨ ਲੈ।
ਆਹ ਦੇਖ ਲੈ, ਸੱਚੀ ਗੱਲ ਮੂੰਹੋਂ ਨਿਕਲ ਗਈ ਨਾ। ਆ ਤਾਂ ਹੀ ਗਲੀ ਗਵਾਂਢ ਦੇ ਲੋਕ ਕਹਿੰਦੇ ਨੇ ਵੀ ਪਹਿਲਾਂ ਇਹਦੇ ਵੀ ਆਹੀ ਚੱਜ ਤੀਗੇ, ਮਾਂ ਤੇਰੀ ਗੱਟੇ ਭਰ ਭਰ ਕੇ ਤੈਨੂੰ ਦੰਦੀ ਤੀ, ਆਪਣੀਆਂ ਗੱਲਾਂ ਦੱਸਦਾ। ਮੇਰੀ ਮਾਂ ਨੂੰ ਤਾਂ ਕਦੇ ਢੋਲ 'ਚ ਦਾਣੇ ਨਹੀਂ ਦਿੰਦੇ, ਮੈਂ ਕਿੱਥੋਂ ਦੇ ਦੇਣੇ?
ਤੂੰ ਮਾਂ ਤੇ ਨਾ ਜਾ, ਮੈਂ ਫੂਕਣੀ ਮਾਰੂ ਚੱਕ ਕੇ ਸਿਰ 'ਚ।
ਮਾਰ ਕੇ ਦਿਖਾ। ਹਾਂ, ਮੈਂ ਨਹੀਂ ਮਾਰੂ ਬਰਾਬਰ।
ਹਾਂ, ਕਰਦੀ ਦੇਖੀ ਐ, ਮਾਂ ਤੇ ਵਗ ਜੂ। ਤੂੰ ਗਵਾਂਢੀਆਂ ਤੋਂ ਸੁਣ ਲਿਆ ਤੇ ਤੈਨੂੰ ਕੀ ਪਤਾ, ਕੀ ਗਵਾਂਢੀਆਂ ਨੂੰ ਪਤਾ ਹੈ?
ਮੈਂ ਤੈਂ ਬਣਾਇਆ ਕੀ ਆ?
ਹਾਂ,
ਜੇ ਤੂੰ ਪੁੱਤ ਨੂੰ ਬੋਲਦਾ, ਬਣਾਇਆ ਤਾਂ ਤੈਂ ਵੀ ਨਹੀਂ ਕੁਛ। ਆ ਲੈ ਗਿਆ ਸਾਰਾ ਕੁਝ ਬਣਾ ਕੇ ਲੈ ਗਿਆ ਹਰਦੀਪ, ਉਹਨੇ ਬਥੇਰਾ ਘਰ ਪਾ ਲਿਆ।
ਬਣਾਇਆ ਕੀ ਹੈ?
ਹਾਂ, ਕੁੜੀਆਂ ਨੂੰ ਬਥੇਰਾ ਪੜ੍ਹਾ ਲਿਆ, ਤੂੰ ਤਾਂ ਕਦੇ ਜੇਬ ਚੋਂ ਆਨਾ ਨਹੀਂ ਕੱਢਿਆ ਮੈਂ ਮੁੰਡੇ ਨੂੰ ਪੜ੍ਹਾ ਦੇਵਾਂ।
ਘਰ ਨੇ ਘਰ ਪਾਇਆ। ਉਹ ਆਨਾ ਮਲੰਗ ਪੁੱਠੇ ਪਾਸੇ ਲਾਉਂਦਾ ਹੈ। ਹੋਰ ਕੀ ਬਣਾਵਾਂ? ਤਿੰਨ ਕਿਲੜਿਆਂ ਨਾਲ ਮਹਿਲ ਪਾਲਾ ਮੈਂ।
ਹਾਂ, ਇਕੱਠ 'ਚ ਨਾ, ਇਕੱਠ 'ਚ ਉਹਦੀਆਂ ਕੁੜੀ ਦੀ ਐਡਮਿਸ਼ਨਾਂ ਤਾਂ ਹੁੰਦੀਆਂ ਸੀ, ਆ ਤੇਰੇ ਮੁੰਡੇ ਦੀ ਵਾਰ ਨੂੰ ਪੈਸੇ ਮੁੱਕ ਜਾਂਦੇ ਸੀ।
ਹਾਂ, ਕਾਹਨੂੰ ਪੈਸੇ ਮੁੱਕਦਾ ਸੀ? ਮਲੰਗ ਖਾ ਕੇ ਮੁੜਿਆ ਆਉਂਦਾ ਸੀ, ਪੈਸੇ ਲੈ ਜਾਂਦਾ ਸੀ ਖਾ ਕੇ।
ਤੈਂ ਨੀ ਬਾਬਾ ਬਾਹਰੇ ਆਉਣ ਦੇਣਾ, ਜਾ ਕਰ ਲੈ ਜਿਹੜਾ ਕੁਛ ਕਰਨਾ, ਜਾ।
ਹਾਂ, ਹੋਟਲਾਂ 'ਚ ਜਾ ਕੇ ਮੈਂ ਚਕਾਊਂ ਸਣੇ, ਤੈਨੂੰ ਚਕਾਊਂ, ਤੇਰੀ ਕਰੂ ਗੱਲ।
ਮੇਰੇ ਮੁੰਡੇ ਨੂੰ ਜੇ ਚਕਾਇਆ ਦੇਖ ਲਈ ਤੇਰਾ। ਹਾਂ, ਦੇਖੀ ਫਿਰ ਤੇਰੀਆਂ ਲੱਤਾਂ ਤੋੜੂ ਮੈਂ।
ਹਾਂ, ਤੋੜੀ ਲੱਤਾਂ ਤੂੰ ਇਹ ਘਰ ਬਰਬਾਦ ਕਰਤਾ ਸਾਰਾ।
ਹਾਂ, ਤੋੜ ਕਰੀ ਤੂੰ, ਖਾ ਲਈ ਰੋਟੀਆਂ ਫਿਰ ਤੂੰ ਤੋਰ ਕੇ ਦਿਖਾਈ, ਕੋਈ ਗੱਲ ਨਹੀਂ, ਘਰੇ ਹੀ ਆ ਨਾ ਡੰਡੇ ਮਾਰ ਕੇ ਤੋਰੇ ਜਿਹੜੇ ਆਉਣਗੇ ਉਰੇ, ਫਿਰ ਕਹੀਂ ਮੇਰੀ ਬੇਇੱਜ਼ਤੀ ਕਰਤੀ।
ਕਰਦੀ ਦੇ ਕੀ ਹੈ? ਹਾਂ, ਤੋਰੂਆਂ ਮੈਂ ਤਾਂ।
ਪ੍ਰੀਤ ਭੈਣੇ।
ਕਿਵੇਂ ਭਾਈ ਬਬਲੂ?
ਠੀਕ ਹੈ ਬਈ, ਤੁਸੀਂ ਦੱਸੋ?
ਠੀਕ ਆ, ਆ ਜਾ ਅੰਦਰ।
ਬਸ ਮੈਂ ਜਾਣਾ ਸੀਗਾ ਨਾ, ਉਹ ਨਾ।
ਕੀ ਹੋ ਗਿਆ? ਠੀਕ ਹੈ ਸਾਰਾ ਕੁਛ?
ਹਾਂ ਠੀਕ ਆ, ਉਹ ਨਾ ਤੇਰੀ ਭਾਬੀ ਬਿਮਾਰ ਹੋਈ ਪਈ ਆ।
ਅੱਛਾ, ਕੀ ਹੋ ਗਿਆ ਭਾਬੀ ਨੂੰ?
ਉਹ ਪਤਾ ਨਹੀਂ ਕੀ ਹੈ, ਬੁਖਾਰ ਜੇ ਵਾਂਗੂ ਹੋਇਆ ਪਿਆ, ਟਾਈਫਾਇਡ ਜਾਂ ਪਤਾ ਨਹੀਂ, ਸਮਝ ਹੀ ਨਹੀਂ ਲੱਗ ਰਿਹਾ ਉਹਨਾਂ।
ਠੰਡ ਨਾ ਲੱਗੀ ਹੋਵੇ ਵੀਰੇ ਕਿਤੇ।
ਹਾਂ, ਮੈਨੂੰ ਐਂ ਲੱਗ ਰਿਹਾ ਆਪਣੇ।
ਹਾਂ।
ਉਹਨਾਂ ਪੈਸਿਆਂ ਦੀ ਲੋੜ ਸੀ। ਤੂੰ ਵੀ ਕੀ ਕਹੇਂਗੀ ਭੈਣੇ ਵੀ ਕਿਹੋ ਜਿਹੇ ਪੈਸੇ ਮੰਗਣਾ ਜਾਂਦਾ।
ਅੱਛਾ, ਪੈਸੇ?
ਹਾਂ ਭੈਣੇ, ਜੇ ਪੈਸਿਆਂ ਦਾ ਹੀਲਾ ਜਿਹਾ ਹੋ ਜੇ ਨਾ, ਚਲ ਮੈਂ ਦਵਾਈ ਦਵਾ ਲਿਆਊਂ। ਬਸ ਦੇਖਦਾ ਫਿਰਦਾ ਕੰਮਕਾਰ ਚ, ਜੇ ਕਿਤੇ ਮਿਲ ਜੇ ਲੱਗੂਗਾ ਹੁਣ।
ਕਿੰਨੇ ਕੁ ਚਾਹੀਦੇ ਨੇ ਪੈਸੇ ਵੀਰੇ ਫਿਰ?
ਦੇ ਦੇ ਜੇ 1000 ਕੁ ਰੁਪਈਆ, 1000 ਕਿੰਨੇ ਵੀ ਹੈਗੇ ਆ।
1000 ਤਾਂ ਨਹੀਂ ਮੇਰੇ ਕੋਲੇ ਹੋਊਗਾ, ਮੈਂ ਡੈਡੀ ਨੂੰ ਪੁੱਛ ਲੈਣੀ ਹੈਗੀ।
ਡੈਡੀ ਨੂੰ ਨਾ ਪੁੱਛੀ, ਡੈਡੀ ਕੋ ਬੋਲੂਗਾ।
ਫਿਰ ਮੇਰੇ ਕੋਲ ਤਾਂ।
ਕੀ ਹੋ ਗਿਆ?
ਸੀਗਾ ਤਾਂ
ਉਹ ਡੈਡੀ, ਭਾਬੀ ਬਿਮਾਰ ਹੋ ਰਹੀ ਹੈਗੀ।
ਹਾਂ,
ਮੈਨੂੰ ਲੱਗਦਾ ਉਹਨੂੰ ਠੰਡ ਠੁੰਡ ਲੱਗ ਗਈ, ਕਹਿੰਦਾ ਬੁਖਾਰ ਟਾਈਫਾਇਡ ਹੋ ਰਿਹਾ ਹੈ। ਉਹਨੂੰ ਕਹਿੰਦਾ ਦਵਾਈ ਦਵਾ ਕੇ ਲਿਆਉਣੀ ਹੈ।
ਉਹਨੂੰ ਕਾਹਨੂੰ ਠੰਡ ਲੱਗੀ ਆ? ਠੰਡ ਤਾਂ ਇਸੇ ਨੂੰ ਲੱਗੀ ਵੀ ਐ।
ਨਾ ਤਾਂ ਮੈਂ
ਘਸਾੜ ਨਹੀਂ ਦੀਂਦਾ ਤੈਨੂੰ ਇਹਦਾ।
ਤਾਇਆ
ਡੈਡੀ, ਹਰੇਕ ਗੱਲ ਤੇ ਥੋੜੀ ਗੁੱਸਾ ਕਰਦੇ ਹੁੰਦੇ ਨੇਗੇ, ਕੋਈ ਗੱਲ ਸੀਰੀਅਸ ਵੀ ਹੁੰਦੀ ਹੈਗੀ।
ਸਾਰੇ ਪਿੰਡ 'ਚ ਜਲੂਸ ਕੱਢ ਰੱਖਿਆ ਸਾਲੇ ਨੇ।
ਤਾਇਆ
ਅਗਲਾ ਕਹਿੰਦਾ ਤਾਂ ਹੈਗਾ ਉਹਨਾਂ ਲਗਾ, ਉਹ ਪਿਆ ਨਾਲੀ 'ਚ ਡਿੱਗਿਆ, ਕਿਤੇ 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 ਡਿੱਗਿਆ ਪਿਆ ਉਹਨਾਂ। ਸ਼ਰਮ ਮੰਨ ਲਿਆ ਕਰ।
ਇਧਰੋਂ ਤੂੰ ਬੋਲਣ ਲੱਗ ਜਾਂਦਾ ਤਾਇਆ, ਉਧਰੋਂ ਸਾਡੇ ਵਾਲਾ ਬੋਲਣ ਲੱਗ।
ਵੀਰੇ, ਤੂੰ ਹਟਿਆ ਨਹੀਂ ਨਸ਼ੇ ਕਰਨ? ਤੂੰ ਤਾਂ ਮੈਨੂੰ ਕਹਿੰਦਾ ਸੀ ਉਹਦੇ ਹਟ ਗਿਆ ਮੈਂ।
ਨਾ ਭੈਣੇ, ਹੁਣ ਤਾਂ ਹਟ ਗਿਆ। ਆਹ ਤੈਨੂੰ ਮੈਂ ਲੱਗ ਰਿਹਾ ਨਸ਼ੇ ਕਰਦਾ ਨਾਲ?
ਨਾ ਨਾ, ਕਾਹਨੂੰ ਲੱਗ ਰਿਹਾ, ਤੈਨੂੰ ਪਤਾ ਨਹੀਂ ਲੱਗਦਾ ਕੁੜੀਏ।
ਤਾਇਆ, ਤੁਹਾਨੂੰ ਐਂ ਕਿਉਂ ਲੱਗਦਾ ਮੈਂ ਨਸ਼ੇ ਕਰਨ ਵਾਸਤੇ ਪੈਸੇ ਮੰਗ ਰਿਹਾ? ਉਹ ਜਾ ਕੇ ਦੇਖ ਲਓ, ਜੱਸੀ ਬਿਮਾਰ ਹੋਈ ਪਈ ਹੈ।
ਕੀ ਦੇਖ ਲਓ?
ਐਨਾ ਵੀ ਥੋੜਾ ਝੂਠ ਬੋਲੂਗਾ ਡੈਡੀ ਉਹ?
ਕੋਈ ਨਾ, ਮੈਂ ਜਾਊਂ ਉਧਰ, ਲੈ ਲੂੰ ਪਤਾ, ਲੱਗ ਜੂ ਪਤਾ ਨਾਲੇ।
ਤਾਇਆ।
ਹੈ ਉਹ ਠੇਕਾ ਕਰਾਇਆ, ਨਾਲੇ ਕੰਮ ਕਰ ਲੋ। ਪਹਿਲਾਂ ਤੇਰੇ ਪਿਓ ਨੇ ਨਹੀਂ ਡੱਕਾ ਤੋੜਿਆ, ਸਾਰਾ ਮੇਰੇ ਸਿਰ ਤੇ ਕੰਮ ਧੰਦਾ ਕਰਦਾ ਸੀ, ਨਹੀਂ ਅੱਜ ਨੂੰ ਦੁੱਗਣੀ ਜ਼ਮੀਨ ਨਾ ਹੋਈ ਹੁੰਦੀ। ਪਹਿਲਾਂ ਉਹ ਹਰਲਾ ਤੇ ਰਿਹਾ।
ਤਾਇਆ, ਕੰਮ ਲੱਭਦਾ ਫਿਰ।
ਹੁਣ ਤੂੰ ਉਹਦੇ ਲੱਛਣ ਫੜ ਲਾ ਹੋਏ ਜੇ।
ਆਹ ਕਹਿ ਕੇ ਹਟਿਆ ਭੈਣ ਨੂੰ ਵੀ ਕੰਮ ਲੱਭਦਾ ਫਿਰਦਾ।
ਮੇਰੇ ਕੋਲ ਡੈਡੀ।
ਲੱਭਦਾ ਫਿਰਦਾ ਕੰਮ, ਆਹੀ ਪਿਓ ਦਾ ਬਹਾਨਾ ਸੀ ਤੇਰੇ ਦਾ, ਮੈਂ ਕੰਮ ਲੱਭਦਾ ਫਿਰਦਾ, ਖੇਤ ਨਹੀਂ ਮੈਥੋਂ ਹੁੰਦਾ।
ਮੇਰੇ ਕੋਲੇ 500 ਰੁਪਏ।
ਯਾਰ ਦੇ ਦੇ ਗੱਲ ਤਾਂ ਜੇ ਕੋਈ ਢਿੱਲ ਮੱਠ ਹੈ, ਖਾਣਾ ਤਾਂ ਅੱਗ ਸਵਾਹ ਇਹਨੇ।
ਕਹੀ ਤਾਂ ਜਾਂਦਾ ਉਹ ਵੀ ਨਹੀਂ ਪੀਂਦਾ ਹੈਗਾ, ਐਨਾ ਵੀ ਝੂਠ ਥੋੜੀ ਬੋਲੂਗਾ ਆਪਾਂ ਨੂੰ ਉਹ।
ਤੂੰ ਐ ਕਰ, 500 ਰੁਪਇਆ ਲੈ ਜਾ ਉਧਰ, ਕੁੜੀ ਨੂੰ ਫੜਾਇਆ, ਜੇ ਦਵਾਈ ਲਿਆਉਣੀ ਹੈ ਨਾਲੇ ਦਵਾਈ ਦਵਾ ਲਈ, ਨਾਲੇ ਪਤਾ ਲੱਗ ਜੂ ਇਹਦਾ।
ਸੌ ਕੋਈ ਪਰਦੇ ਵਾਲੀ ਗੱਲ ਹੁੰਦੀ ਹੈ ਤਾਇਆ, ਹੁਣ ਸਾਰੀ ਗੱਲਾਂ ਨੇ।
ਹਾਂ ਹਾਂ, ਪਰਦੇ ਵਾਲੀ ਤਾਂ ਹੁੰਦੀ ਆ, ਪਤਾ ਹੀ ਆ ਪਰਦੇ, ਹੋਰ ਖੜਾ ਹੋਊ ਮਲੰਗੜਾ ਤੇਰੇ ਨਾਲ।
ਦੇਖ ਲੈ ਤਾਇਆ, ਕੋਈ ਨਹੀਂ ਹੈਗਾ।
ਹਾਂ, ਪਤਾ ਮੈਨੂੰ ਹੁਣ, ਮੈਨੂੰ ਪਤਾ ਨਹੀਂਗਾ ਹੋਰ।
ਭੈਣੇ, ਜਾਂ ਤੂੰ ਲਿਆ ਦੇ, ਤਾਇਆ ਤਾਂ ਬੋਲੀ ਹੀ ਜਾਊਗਾ।
ਲਿਆ ਦੇ।
ਮੈਂ ਲਿਆ ਦਿੰਦੀ ਹਾਂ ਡੈਡੀ।
ਉਹ ਰਹਿਣ ਦੇ, ਮੈਨੂੰ ਪਤਾ ਹੈਗਾ, ਮੁੜ ਕੇ ਚੱਕ ਕੇ ਲਿਆਉਣਾ ਪਊ ਕਿਤੇ ਕਿਸ ਕਾਸੇ ਦੇ ਥੱਲੇ ਦੇਊ ਮੋਟਰਸਾਈਕਲ ਇਹ।
ਤਾਇਆ ਮੈਂ
ਵੀਰੇ, ਸਹੁੰ ਖਾ ਵੀ ਨਸ਼ਾ ਨਹੀਂ ਕਰਦਾ।
ਭੈਣੇ, ਹੁਣ ਨਸ਼ਾ ਥੋੜੀ ਕਰੂੰਗਾ, ਹੁਣ ਜਾ ਕੇ ਪੁੱਛ ਲੈ ਜੇਦੀ, ਜੱਸੀ ਬਿਮਾਰ ਹੋਈ ਪਈ ਹੈ।
ਫਿਰ ਮੈਂ ਕਹੀ ਤਾਂ ਜਾਣਾ, ਤੂੰ ਪਤਾ ਲਿਆ ਭਾਈ, ਨਾਲੇ ਪਤਾ ਲਿਆ ਜੂਗਾ ਵੀ ਕਿੰਨੀ ਕੁ ਬਿਮਾਰ ਹੈ।
ਕਾਹਨੂੰ ਭੈਣੇ, ਉਹ ਫਿਰ
ਨਾਲੇ ਜਾਣ ਨਹੀਂ ਦਿੰਦਾ, ਨਾਲੇ ਕਹੀ ਜਾਂਦਾ।
ਕੰਮ ਹੁੰਦੇ ਨੇ ਤਾਇਆ, ਤੂੰ ਜਾ ਭੈਣੇ ਲਿਆ ਦੇ, ਮੈਂ ਤੈਨੂੰ ਕਹਿ ਮੋੜ ਦੂੰਗਾ।
ਬਈ ਮੈਂ ਤੈਨੂੰ ਪੈਸੇ ਦੇ ਦਾਂ, ਤੂੰ ਨਸ਼ਾ।
ਪਤਾ ਹੀ ਆ ਪੁੱਤ, ਕਰਦਾ ਨਾ ਸਹੀ ਹੈ ਨਹੀਂ ਫੜ ਤੂੰ। ਪਹਿਲਾਂ ਤੇਰੇ ਪਿਓ ਨੇ ਕਸਰ ਨਹੀਂ ਛੱਡੀ, ਉਹਨੇ ਕੋਈ ਕੰਮਾ ਮੰਗਮਾ ਘਰ ਨਹੀਂ ਛੱਡਿਆ, ਹੁਣ ਤੂੰ ਲੱਗ ਜਾ ਉਸੇ ਲੱਛਣਾਂ ਤੇ।
ਵੀਰੇ, ਮੇਰੀ ਗੱਲ ਸੁਣ, ਇੱਕ ਮੇਰੇ ਕੋਲ ਹੈਗਾ ਰਸਤਾ। ਤੂੰ ਐ ਕਰ, ਤੂੰ ਭਾਬੀ ਨੂੰ ਨਾਲ ਲਿਆ। ਜੋ ਤੂੰ ਭਾਬੀ ਨੂੰ ਨਾਲ ਲਿਆਏਂਗਾ ਨਾ, ਮੈਂ ਤੈਨੂੰ ਉਹ ਫੜਾ ਦੂੰਗੀ 500 ਰੁਪਿਆ।
ਉਹ ਨਹੀਂ ਆਉਂਦੀ ਹੈਗੀ ਇੱਥੇ ਬਈ।
ਕਿਉਂ ਤੋਂ ਨਹੀਂ ਆਉਂਦੀ?
ਉਹ ਲੜ ਪੈਂਦੀ ਮੇਰੇ ਨਾਲ, ਕਹਿੰਦੀ ਤੂੰ ਡੇਗ ਦੇਂਗਾ।
ਲੜਨੇ ਹੀ ਆ ਭਾਈ, ਉਹ ਤਾਂ ਫਸੀ ਵੀ ਆ ਤੁਹਾਡੇ ਚ, ਲੜਨੇ ਹੀ ਆ।
ਚੱਲ ਤੂੰ ਐ ਕਰ, ਤੂੰ ਘਰੇ ਜਾ, ਮੈਂ ਘਰੇ ਲਿਆ ਦੂੰਗੀ 500 ਰੁਪਏ ਤੈਨੂੰ।
ਪੱਕਾ ਭੈਣੇ?
ਹਾਂ।
ਚਾਹ ਚੂ ਝੋਲਸਲਾ, ਰੋਟੀ ਖਾ ਲਾ, ਖਾਧੀ ਨਹੀਂ ਹੋਣੀ ਮੈਨੂੰ ਲੱਗਦਾ। ਉਹ ਇਹੋ ਜਿਹਾ ਖਵਾ ਦੇ, ਖਵਾਉਣਾ ਤੁਹਾਨੂੰ ਕੁਛ।
ਆ ਕੀ ਨਹੀਂ ਖਾਣੀ।
ਖਾਣੀ ਹੈ ਵੀਰੇ ਰੋਟੀ ਖਾ ਲੈ ਜੀ, ਖਾਣੀ ਆ।
ਨਾ ਭੈਣੇ।
ਰੱਖੀ ਆ ਵੀ ਕੰਮ ਤੇ ਲੱਗ ਜਾ ਕੋਈ, ਦੱਸ ਥਾਂ ਥਾਂ ਮੰਗਤਾ ਬਣਿਆ ਫਿਰਦਾ, ਬੇਇੱਜ਼ਤੀਆਂ ਕਰਾਉਣਾ।
ਲੱਭ ਰਿਹਾ ਲੱਭ ਰਿਹਾ ਤਾਂ ਕੰਮ ਹੁਣ।
ਹਾਂ ਹਾਂ, ਸਾਰੀ ਉਮਰ ਕੰਮ ਲੱਭਣ ਤੇ ਲੱਗ ਜੂਗੀ। ਜਿਹਨੇ ਲੱਭਣਾ ਨਾ ਤਾਂ ਹੱਥਾਂ ਨੂੰ ਲੱਭ ਲੈਂਦਾ ਕੰਮ। ਇਹੀ ਤੇਰੇ ਬਹਾਨੇ ਪਿਓ ਦੇ ਸੀਗੇ, ਉਹਨੂੰ ਨਹੀਂ ਲੱਭਿਆ, ਨਾ ਤੈਨੂੰ ਲੱਭੇ ਸਾਰੀ ਉਮਰ। ਲੱਭ ਲਾ ਕੰਮ, ਇਹ ਕੰਮ ਕਰਨ ਵਾਲੇ ਉਹ ਲੋੜ ਹੀ ਨਹੀਂ।
ਡੈਡੀ, ਕਿਉਂ ਵਿਚਾਰੇ ਨੂੰ ਇੰਨਾ ਬੋਲਦੇ ਹੁੰਦੇ ਹੋ?
ਹੋਰ ਕੀ ਬੋਲਣਾ ਭਾਈ, ਅੱਕੇ ਪਏ ਆ। ਮਾੜੀ ਮੋਟੀ ਸ਼ਰਮ ਮੰਨ ਲੈ।
ਕੀ ਸ਼ਰਮ ਮੰਨ ਲਈ?
ਕੀ ਜਲੂਸ ਕਢਾਉਂਦਾ ਫਿਰਦਾਗਾ।
ਕੀ ਪਤਾ ਸੱਚ ਕਹਿੰਦਾ ਹੋਵੇ ਉਹ, ਕੀ ਪਤਾ ਸੱਚੀ ਉਹ ਭਾਬੀ ਬਿਮਾਰ ਹੋਵੇ।
ਉਹ ਕੋਈ ਬਿਮਾਰ ਨਹੀਂ ਭਾਈ, ਮੈਨੂੰ ਪਤਾ ਕਿੰਨੇ ਵਾਰੀ ਪਹਿਲਾਂ ਬਹਾਨੇ ਲਾ ਲਾ ਕੇ ਪੈਸੇ ਆਪਾਂ ਤੋਂ ਫੜ ਕੇ ਲੈ ਗਿਆ, ਕਿੰਨੇ ਲੋਕਾਂ ਤੋਂ ਫੜ ਕੇ ਲੈ ਗਿਆ, ਹਰੇਕ ਕੋਲੇ ਜਾ ਕੇ ਬਹਾਨਾ ਲਾ ਦਿੰਦਾ ਤਾਂ।
ਓਹੋ, ਜਦੋਂ ਉਹ ਕਹੀ ਤਾਂ ਜਾਂਦਾ ਹੈ ਵੀ ਮੈਂ ਹਟ ਰਿਹਾ ਹੁਣ, ਮੈਂ ਨਹੀਂ ਪੀਂਦਾ ਹੈਗਾ, ਕੀ ਪਤਾ ਹਟ ਰਿਹਾ ਹੋਵੇ, ਯਕੀਨ ਵੀ ਕਰੀਦਾ ਹੁੰਦਾ ਡੈਡੀ।
ਉਹ ਕਿਹੜਾ ਤੂੰ ਪੁਲਿਸ ਦੇ ਵਿੱਚ ਭਰਤੀ ਹੋਊਗੀ? ਤੈਨੂੰ ਹੁਣ ਤੁਰਨ ਤਾਂ ਹੋਇਆ ਪਿਆਗਾ, ਤੈਨੂੰ ਪਤਾ ਨਹੀਂ ਲੱਗਦਾ, ਖੜਿਆ ਤਾਂ ਉਹ ਤੋਂ ਜਾਂਦਾ ਨਹੀਂ ਸੀ, ਹਜੇ ਛੱਡ ਗਿਆ ਨਸ਼ਾ ਉਹ।
ਫਿਰ ਵੀ ਉਹਨੂੰ ਅਗਲੇ ਨੂੰ ਐ ਨਾ ਬੋਲਿਆ ਕਰੋ, ਤਾਂ ਹੀ ਤਾਂ ਫਿਰ ਚਾਚੀ ਕਹਿੰਦੀ ਹੁੰਦੀ ਹੈਗੀ ਵੀ ਅਸੀਂ ਤੁਹਾਡੇ ਘਰੇ ਤਾਂ ਹੀ ਨਹੀਂ ਆਉਂਦੇ। ਹੁਣ ਜਾ ਕੇ ਨਾ ਚਾਚੀ ਨੂੰ ਸਾਰੀਆਂ ਗੱਲਾਂ ਦੱਸੂਗਾ ਇਹ।
ਫਿਰ ਦੱਸ ਦੇ, ਚਾਚੀ ਕੀ ਟੰਗ ਤੋੜ ਦੂਗੀ? ਚਮਲਾਇਆ ਤਾਂ ਉਸੇ ਨੇ ਆ, ਜੇ ਕਹਿੰਦੇ ਸੀ ਮਾੜਾ ਮੋਟਾ ਪਹਿਲਾਂ ਹੀ ਰਾਹਣ ਬਗਲ ਲੈਂਦੀ ਸੀ।
ਆਪਣੇ ਸਕੇ ਨੇ, ਫਿਰ ਵੀ ਬਣਾ ਕੇ ਤਾਂ ਰੱਖਣੀ ਪਊਗੀ, ਐ ਥੋੜੀ ਅਗਲਾ ਨੂੰ ਟੁੱਟ ਕੇ ਬਹਿ ਜਾਓ।
ਉਹ ਜੇ ਸਕੇ ਆ ਤਾਂ ਹੀ ਕਹਿੰਦੇ ਆ, ਜੇ ਹੋਰ ਬਗਾਨੇ ਤਾਂ 75 ਤੁਰੇ ਫਿਰਦੇ ਨਾਲੀਆਂ 'ਚ ਡਿੱਗਦੇ, ਆਪਾਂ ਕੀ ਲੈਣਾ, ਫਿਰਦਾ ਰਹੇ ਕੋਈ ਆਪਦੇ ਸਿਰ ਤੇ ਮਰੇ ਖਪੇ, ਆਪਦਾ ਤਾਂ ਦਰਦ ਹੁੰਦਾਗਾ, ਤਾਂ ਕਹਿੰਦੇ ਆ।
ਇਹਦਾ ਕਸੂਰ ਨਹੀਂ ਹੈਗਾ, ਇਹਦੀ ਸੰਗਤ ਹੀ ਮਾੜੀ ਸੀਗੀ ਅਸਲ 'ਚ।
ਸੰਗਤ ਵੀ ਭਾਈ ਆਪਦੀ ਮਾੜੀ ਹੁੰਦੀ ਹੈਗੀ, ਜਿਆਦੇ ਕਸੂਰ ਤਾਂ ਇਹਦੀ ਮਾਂ ਦਾ ਹੈਗਾ ਜਿਹਨੇ ਚਮਲਾਇਆਗਾ ਇਹ।
ਡੈਡੀ, ਮਾਂ ਦਾ ਕਸੂਰ ਕਿਉਂ ਇਹਦੀ ਦਾ? ਉਹਨੇ ਅਗਲੀ ਨੇ ਜਾਣ ਬੁੱਝ ਕੇ ਥੋੜੀ ਨਸ਼ਿਆਂ ਤੇ ਲਾਇਆ ਹੈ। ਚੰਬਲਾਇਆ ਤਾਂ ਤੁਸੀਂ ਵੀ ਸਾਨੂੰ ਹੈ ਕਿੰਨਾ, ਅਸੀਂ ਤਾਂ ਫਿਰ ਵਿਗੜੀਆਂ ਨਹੀਂ ਹੈਗੀਆਂ, ਆਪਦੇ ਸਾਰੇ ਵੀ ਹੁੰਦਾ ਬੰਦੇ ਦੇ।
ਓਏ ਉਹ ਤਾਂ ਪੁੱਤ ਠੀਕ ਹੈ, ਜੇ ਮਾੜਾ ਮੋਟਾ ਮੈਂ ਕੰਮ ਧੰਦੇ ਨੂੰ ਕਹਿੰਦਾ ਨਾ, ਨਾਲ ਦੀ ਨਾਲ ਕਹਿ ਜਾਂਦੀ, ਨਾ ਨਾ ਨਾ, ਮੇਰੇ ਮੁੰਡੇ ਨੂੰ ਕੰਮ ਨੂੰ ਨਾ ਕਹਿਓ, ਮੈਂ ਤਾਂ ਇਹਨੂੰ ਪੜਾਉਂਗੀ, ਪੜ੍ਹਾਈ 'ਚ ਮਨ ਲਾ ਲੈਣ ਦਿਓ ਇਹਨੂੰ, ਲਾ ਲਾ ਪੜ੍ਹਾਈ 'ਚ ਮਨ।
ਡੈਡੀ, ਸਾਰਾ ਕੁਝ ਬੰਦੇ ਦੇ ਆਪਦੇ ਹੱਥ ਵੱਸ ਨਹੀਂ ਹੁੰਦਾ, ਜਿਹੜਾ ਕੁਝ ਕਿਸਮਤ ਕਿਸਮਤ 'ਚ ਲਿਖਿਆ ਹੁੰਦਾ ਉਹ ਤਾਂ ਹੋਣਾ ਹੀ ਆ।
ਉਹ ਪੁੱਤ ਕਿਸਮਤ ਵੀ ਆਪਦੀ ਆਪ ਲਿਖੀ ਜਾਂਦੀ ਹੁੰਦੀ ਹੈਗੀ, ਤੈਨੂੰ ਪਤਾ ਤਾਂ ਹੈ।
ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਤਾਂ ਡੈਡੀ ਸਾਰੀਆਂ।
ਹਾਂ ਚੱਲ ਪਹਿਲਾਂ
ਨਾਲੇ ਵਿਚਾਰੇ ਨੂੰ ਐ ਨਾ ਬੋਲਿਆ ਕਰੋ, ਮਸਾਂ ਆਪਣੇ ਘਰੇ ਆਉਂਦਾ ਹੈਗਾ ਉਹ। ਇੱਕ ਇੱਕ ਤਾਂ ਸਾਡਾ ਭਰਾ ਹੈਗਾ, ਦੱਸ।
ਉਹ ਮੈਂ ਓਏ ਉਹਦੇ ਭਲਾਈ ਨੂੰ ਬੋਲਦਾ ਭਾਈ ਮੈਂ ਤਾਂ, ਬੋਲਣ ਨਾਲ ਕਿਹੜਾ ਫਰਕ ਪੈ ਜਾਊਗਾ?
ਬਹੁਤ ਫਰਕ ਪੈਂਦਾ ਹੈ। ਅਗਲਾ ਕਹਿ ਦਿੰਦਾ ਹੈ ਵੀ ਜਾਣ ਕੇ ਮੈਨੂੰ ਐ ਬੋਲਦਾ ਹੈ।
ਹੁਣ ਬਿੰਦਕ ਦਾ ਦੁੱਖ ਲੱਗਦਾ ਉਹਨੂੰ ਪਤਾਗਾ।
ਚੱਲ ਮੈਂ ਥੋੜੇ ਟਾਈਮ ਨੂੰ ਜਾ ਕੇ ਆਉਂਗੀ ਉੱਧਰ।
ਕਹਿੰਦਾ ਤਾਂ ਪਤਾ ਹੀ ਆ ਉਹਨੂੰ ਵੀ ਮੈਨੂੰ ਚੰਗੇ ਨੂੰ ਹੀ ਕਹਿੰਦਾਗਾ। ਹਾਂ ਜਾ ਆਈ ਪੁੱਤ, ਲੱਗ ਜੂ ਪਤਾ, ਨਾਲੇ ਪਤਾ ਲੱਗ ਜੂ ਤੈਨੂੰ ਵੀ ਪਤਾ ਲੱਗ ਜੂ ਵੀ ਕਿੰਨਾ ਕੁ ਸੱਚ ਬੋਲ ਕੇ ਗਿਆ ਇਹ।
ਭਾਂਡੇ ਮਾਂਜ ਲਾਂ।
ਬਹਾਨੇ ਨੇ ਜਮਾ ਬਹਾਨੇ, ਐਂ ਇਹਦਾ ਪਿਓ ਕਰਦਾ ਹੁੰਦਾ ਸੀ, ਮੈਨੂੰ ਪਤਾਗਾ। ਹਾਂ।
ਮੋੜ ਤੋੜ ਕੇ ਨਾਲੇ ਨਾ ਤੁਸੀਂ ਚਾਚੇ ਨੂੰ ਨਾ ਫੜਿਆ ਕਰੋ, ਤਾਂ ਹੀ ਤਾਂ ਫਿਰ ਅਗਲਾ ਹਰਖਤ ਹੈਗਾ, ਅਗਲੇ ਦੇ ਬਾਪ ਨੂੰ ਹੀ ਫੜ ਕੇ ਬਹਿ ਜੂ। ਹਾਂ, ਸਰਿਆ ਪਿਆ ਡੈਡੀ ਦਾ।